ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਮੋਟਰ ਪਰ ਆਏ ਤੇ ਕੱਖ ਵੱਢਣ, ਮੌਸਮ ਗੜਬੜ ਆ, ਮੀਂਹ ਪੈਣ ਦੀ ਪੂਰੀ ਸੰਭਾਵਨਾ। ਮੈਂ ਕਿਹਾ ਵੀ ਚਲੋ ਕੱਖ ਤਾਂ ਵੱਢ ਲਈਏ ਹੁਣ, ਬਾਕੀ ਦੇਖਦੇ ਆ ਵੀ ਕਿਤੇ ਐ ਨਾ ਹੋਵੇ ਕੱਖ ਵੱਢਦਿਆਂ ਨੂੰ ਮੀਂਹ ਆ ਜਾਵੇ। ਵੱਢਣ ਲੱਗੇ ਆ, ਚਲੋ ਵੱਢ ਕੇ ਦੇਖਦੇ ਆ ਹੁਣ। ਹੂੰ ਕਿੱਦਾਂ ਭਲਵਾਨ?
ਬਾਜਰਾ ਬੂਜਰਾ ਸਾਫ ਹੋ ਜਾਊਗਾ।
ਹੋਰ ਹਾਂ,
ਸਹੀ ਗੱਲ ਜੀ।
ਸਤਿ ਸ੍ਰੀ ਅਕਾਲ ਜੀ।
ਵੱਢਦੇ ਵੱਢਦੇ ਦੋ ਭਰੀਆਂ ਮੇਰੇ ਜੋਗੀਆਂ ਵੀ ਚੱਲ।
ਨਾ ਵੱਢਣੀਆਂ ਅਸੀਂ ਚਾਰ ਭਰੀਆਂ ਐ ਤਾਂ ਯਾਰ।
ਚਾਰ ਹੋਰ ਵੱਢਣੀਆਂ ਵਾ।
ਹਾਂ, ਫਿਰ ਦੋ ਹੋਰ ਵੱਢ ਹੋਣੀਆਂ।
ਹੈਂ
ਤੈਨੂੰ ਖੁੱਲੀ ਛੁੱਟੀ ਆ ਵੀਰੇ, ਜਿੰਨਾ ਵੱਢਣਾ ਵੱਢ ਲਾ, ਪਰ ਆਪ ਵੱਢ, ਆਪ ਵੱਢ ਲਾ ਜਿੰਨਾ ਵੱਢਣਾ।
ਤੂੰ ਵੱਢਣਾ ਤਾਂ ਤੈਂ ਆ। ਲੈ ਆਪ ਫੇਰ ਫਾਇਦਾ ਕਿਆ ਸਾਲਾ ਤੇਰਾ?
ਲੈ ਆਪ ਵੱਢ ਜਿੰਨਾ ਵੱਢਣਾ, ਅਸੀਂ ਰੋਕਿਆ ਤੈਨੂੰ ਲੈ ਕੇ ਜਾਣੇ ਤੇ।
ਨਾ, ਫਿਰ ਤਾਂ ਮੈਂ ਆਪਣੇ ਤੇ ਵੱਢ ਲੈਣਾ।
ਲੈ
ਉਹ
ਉਹ ਕਰੇਗਾ
ਹੁਣ
ਤਾਂ ਹੈਗਾ ਜਿਹੜਾ
ਗਿਰਿਆ,
ਤੁਸੀਂ ਬੰਦੇ ਲੱਗੇ ਹੋਏ ਆ ਤਾਂ
ਹੈ
ਕਹਿੰਦਾ
ਕਹਿਣਾ।
ਇੰਨਾ ਇੰਨਾ ਕੁ ਤਾਂ ਤਾਇਆ ਤੇ ਤੇ ਪੜਾਈ ਜਾਂਦਾ ਵੀਰੇ।
ਹੈਂ?
ਕਹਿੰਦਾ ਗਿਰਿਆ ਵਾ, ਕਹਿੰਦਾ ਗਿਰਿਆ ਵਾ ਲੋਟ ਨਹੀਂ ਆਉਂਦਾ ਹੈਗਾ ਵੀ ਕਿੱਧਰ ਤੇ ਵੱਢਾਂ। ਮੈਂ ਕਿਹਾ ਜਿੱਕਣਾ ਤੈਨੂੰ ਬਰਗਰ ਨਹੀਂ ਨਾ ਲੋਟ ਆਉਂਦਾ ਵੀ ਕਿੱਧਰ ਤੇ ਖਾਵਾਂ, ਜਿੱਧਰ ਤੇ ਜੀ ਕਰਦਾ ਉੱਧਰ ਤੇ ਦੰਦੀ ਵੱਢਦਾ ਬਰਗਰ, ਪਰ ਉਹ ਕੰਮ ਇਹਦੇ ਬਗੈਰ।
ਹਾਂ,
ਮੈਂ ਜਿੱਧਰ ਤੇ ਲੋਟ ਆਉਂਦਾ ਉੱਧਰ ਤੇ ਦਾਤੀ ਮਾਰ।
ਇੱਕ ਵਾਰ ਤਾਂ ਬੁਰਕੀ ਵੱਢਣੀ ਪੈਣੀ ਆ, ਮੈਂ ਫਿਰ ਆਵੇ ਵੱਢ ਹੋ ਜਾਣਾ।
ਬਸ ਚਾਰ ਵੱਢ ਹੋ ਗਈਆਂ, ਇੱਕ ਭਰੀ ਰਹਿ ਗਈ ਬਸ।
ਮੀਂਹ ਕਿਣੀ ਲੱਗ ਗਈ ਕਰਨ।
ਇਹ ਤਾਂ ਪੈ ਗਈ ਜੀ, ਫਿਰ ਰੁਕ ਗਈ, ਚੱਲ ਵਧੀਆ।
ਉਹੀ ਕਹਿੰਦਾ ਮੈਂ ਇਹਨੂੰ, ਮੈਂ ਕਿਹਾ ਵੱਢ ਛੇਤੀ ਛੇਤੀ ਨਿਬੇੜੀਏ,
ਇਹ ਸਾਲਾ ਨਵਾਂ ਹੀ ਕੰਮ ਹੋਇਆ ਵੈਤਕੀ ਹਨਾ।
ਮਹੀਨਾ ਭੁੱਲ ਗਿਆ ਇਹ
ਪੱਕੀ ਗੱਲ ਆ। ਰਾਤ ਕੱਲ ਬਹੁਤ ਮੀਂਹ ਪਿਆ ਇੱਧਰ ਚੰਡੀਗੜ੍ਹ ਕੰਨੀ।
ਬਹੁਤ। ਵੀਰ ਕਹਿੰਦਾ ਮੋਹਾਲੀ, ਕਹਿੰਦਾ ਮੋਟਰਸਾਈਕਲ ਦੇ ਕਹਿੰਦਾ ਗੋਡੇ ਗੋਡੇ ਤੱਕ ਤਾਂ ਕਹਿੰਦਾ ਸਾਡੇ।
ਆਹ ਕੜੂਏ ਤੇ ਉਹ ਇੰਨਾ ਇੰਨਾ ਪਾਣੀ ਚੱਲਦਾ ਤਾ।
ਹੂੰ
ਆਪਣੇ ਨਹੀਂ ਪਿਆ ਹਲੇ, ਆਪਣੇ ਕਿਣੀ ਜੀ ਕਰੀ।
ਆਪਣੇ ਥੋੜਾ ਜਿਹਾ, ਪਰ ਮੈਂ ਅਰੇ ਹੈ ਨਹੀਂ, ਮੈਂ ਵੀ ਨਹੀਂ ਦੌਰੇ, ਮੈਂ ਦੇਖਿਆ ਨਹੀਂ ਕਿੰਨਾ ਹੈਗਾ।
ਹੂੰ, ਫਿਰ ਵੀ ਘੱਟ ਆ ਆਪਣੇ, ਆਪਣੇ ਤਾਂ ਕਿਣੀ ਜੀ ਕਰੀਆਂ ਥੋੜੀ ਜਿਹੀ।
ਮੈਂ ਵੀ ਰੋਪੜ ਦਾ ਨਹੀਂ, ਉਰੇ ਵੀ ਕਹਿੰਦੇ ਖਾਸਾ ਪਿਆ।
ਹੂੰ ਹੂੰ ਨਹੀਂ, ਉਰੇ ਵੀ ਆਏ ਤਾਂ ਪਿਆ।
ਆਏ ਤਾਂ ਦਸ ਕੁ ਮਿੰਟ ਪਿਆ, ਉਹ ਰੁੜਨੇ ਵਾਲਾ ਤਾਂ ਲੰਘ ਗਿਆ।
ਹਾਂ ਲੰਘ ਗਿਆ, ਉਹ ਨਾਲੀਆਂ ਨੂਲੀਆਂ ਸਭ ਓਵਰਫਲੋ ਕਰਤੀਆਂ ਤੀਆਂ, ਇੰਨਾ ਪਿਆ।
ਹੂੰ,
ਇੱਧਰੇ ਬੰਦਾ ਪੜ੍ਹ ਨਹੀਂ ਜਾਂਦਾ ਹੈਗਾ ਤਾਂ ਕਿਆ ਇਲਾਜ ਕੀਤਾ ਜਾਵੇ।
ਛੁੱਟੀ ਆ ਜੀ ਜੀ
ਲੈ ਦੇਖ
ਹੈ ਸ਼ਨੀਵਾਰ ਨੂੰ ਕਾਹਦੀ ਛੁੱਟੀ ਹੁੰਦੀ ਹੈ?
ਛੁੱਟੀ ਆ ਮੈਨੂੰ ਹਰੇਕ ਦੀ।
ਲੈ, ਕੱਲ ਵੀ ਛੁੱਟੀ ਸੀ
ਹੂੰ,
ਕੱਲ ਮੈਂ ਕਰੀ ਵੀ ਤੀ,
ਫੇਰ।
ਆਏ ਹੁੰਦਾ ਫਿਰ ਹੁਣ ਕਿਆ ਬਣ ਕਾਲਜ ਕਿਆ ਪੜਨਾ
ਕੱਲ ਮੈਂ ਰਿਸ਼ਤੇਦਾਰੀ 'ਚ ਜਾਣਾ ਤਾਂ ਵੀਰੇ ਬਈ।
ਨਹੀਂ ਜੇ ਰਿਸ਼ਤੇਦਾਰੀ ਜਾਣਾ ਫਿਰ ਕਾਲਜਾਂ ਤੇ ਛੁੱਟੀ ਥੋੜ੍ਹਾ ਕਰਨੀ ਹੈ, ਪੜ੍ਹੋ। ਅੱਜ ਜਾਓ ਰਿਸ਼ਤੇਦਾਰੀ 'ਚ, ਕੱਲ ਨੂੰ ਜਾਓ ਸੰਡੇ ਨੂੰ।
ਕੱਲੂ ਰੀ ਕੱਲੂ ਸੰਡੇ ਘਰਾਂ ਇੰਜੋਏ ਕਰੋ ਆਰਾਮ ਨਾਲ
ਨਾ ਇਹ ਤਾਂ ਹੈ।
ਲੈ
ਬੈਠੇ, ਕੱਖ ਵੱਢ ਕੇ ਲੈ ਕੇ ਜਾਓ ਪਹਿਲਾਂ ਸਵੇਰੇ।
ਵੱਢ ਵੱਢ ਚੱਲ, ਦੋ ਭਰੀਆਂ ਹੋਰ ਵੱਢ ਲਾ।
ਵੀਰੇ ਬਹੁਤ ਆ, ਬਜ਼ਾਰੀਆਂ ਨੂੰ ਹਰਾ ਖਾ ਕੇ ਬੈ ਕਰਨੀ ਆ।
ਬਹੁਤਾ ਵੀ ਨਹੀਂ ਹਰਾ ਚਾਹੀਦਾ, ਮੋਕੇ ਲੱਗਦੀ ਯਾਰ।
ਹਾਂ
ਨਾ ਉਹ ਤਾਂ ਹੈ।
ਆ ਪੰਜ ਭਰੀਆਂ ਥੋੜੀਆਂ, ਤਿੰਨ ਮੈਸਾਂ ਏ,
ਦੇਖ ਲਾ।
ਇੱਕ ਇੱਕ ਭਰੀ ਵੀ ਆਉਂਦੀ ਕਾ।
ਦੋ ਦੋ ਆ ਗਈਆਂ ਤਿੰਨ ਮੈਸਾਂ ਨੂੰ,
ਆਹੋ, ਡੇਢ ਡੇਢ ਭਰੀ ਹੋ ਗਈ।
ਹਾਂ,
ਫੇਰ ਥੋੜੀ ਜਿਹੀ ਡੇਢ ਡੇਢ ਆ ਭਰੀ ਛੋਟੀ ਆ ਯਾਰ। ਲੈ
ਉਹ ਅਸੀਂ ਮੈਂ ਸਾਜਾ ਮਲਾਈਆਂ ਹੋਈਆਂ ਵੀਰੇ, ਤਿੰਨ ਟਾਈਮ ਕੱਖ ਪਾ ਕੇ।
ਨਹੀਂ
ਆਪ ਕਿੰਨੇ ਟਾਈਮ ਰੋਟੀ ਖਾਂਦਾ?
ਦੋ।
ਜਿਹੜੇ ਊਂ ਸੁਆ ਕੇ ਖਾਣਾ।
ਮੈਂ ਕੁਛ ਨਹੀਂ ਖਾਂਦਾ।
ਹਾਂ ਤੂੰ ਨਹੀਂ ਖਾਂਦਾ ਉੱਥੇ ਦੇਖ ਲੈ, ਮੈਸਾਂ ਚ ਮਲਾਈਆਂ ਵੀ ਵਿਚਾਰੀ ਜਿਹੜੀ ਦੁੱਧ ਦਿੰਦੀਆਂ ਜੇ ਤਿੰਨ ਟਾਈਮ ਕੱਖ ਪਾਤੇ।
ਨਾ ਉਹੀ ਗੱਲ ਆ,
ਆਪ ਹਾ ਕਦੇ ਬਰਗਰ ਉੱਥੇ, ਕਦੇ ਕੰਟੀਨ ਚ ਕੁਛ।
ਕਦੇ ਨਹੀਂ ਖਾਂਦਾ।
ਹਾਂ
ਮੈਂ ਸਾਲਾ ਕੰਮ ਵੀ ਨਿਬੜ ਜਾਣਾ ਗਾਂ ਗਾਂ ਨੂੰ।
ਨਿਬੜਿਆ ਬਈ ਆ ਬਾਈ।
ਹਾਂ
ਜਿਹੜੇ ਜ਼ਿਮੀਂਦਾਰਾਂ ਕੋਲ ਮੈਸਾਂ ਹੈਗੀਆਂ ਵੀ ਆ, ਉਹਨਾਂ ਕੋਲ ਦੋ ਤਿੰਨ ਤੋਂ ਉੱਪਰ ਨਹੀਂ ਹੈਗੀਆਂ।
ਹਾਂ, ਅਗਲਾ ਕਹਿੰਦਾ ਆਪਣੇ ਬੋਝ ਜੋਗਾ ਹੋਵੇ ਬਸ।
ਬਸ ਵੀ ਆਪਣੇ ਖਾਤਰ ਹੋਵੇ, ਇਹ ਤੇ ਜ਼ਿਆਦਾ ਨਹੀਂ।
ਫਿਰ ਤੂੰ ਐਂ ਦੱਸ ਵੀ ਇੰਨਾ ਦੁੱਧ ਆਉਂਦਾ ਕਿੱਥੇ ਤੇ?
ਇਹ ਹੁਣ ਬਾਈ ਗਵਰਨਮੈਂਟ ਜਾਣੇ ਜਿਹੜੀ ਛਾਪਾ ਮਾਰੂਗੀ ਵੀ ਨਕਲੀ ਆ ਕਿ ਅਸਲੀ ਆ, ਕਿੱਧਰ ਤੇ ਕਿਆ ਏ।
ਹੈਂ, ਛਾਪਾ ਵੀ ਕਾਹਨੂੰ, ਪੈਕਟ ਵਾਲੀ ਆ ਪਾਊਡਰ।
ਦੁੱਧ ਰੁੜਦਾ ਫਿਰਦਾ ਦੇਖ ਲੈ, ਕੋਈ ਪੁੱਛਦਾ ਨਹੀਂ।
ਦੇਖ ਲੈ ਪਨੀਰ ਦੇਖ ਲੈ ਕਿੰਨਾ ਬਣ ਜਾਂਦਾ।
ਪਨੀਰ ਵੀ ਢਾਈ ਸੌ ਨੂੰ ਮਿਲਦਾ।
ਕੋਈ ਪੁੱਛਦਾ ਨਹੀਂ ਦੁੱਧ ਨੂੰ, ਦੇਖ ਲੈ
ਦੇਖ ਲੈ, ਜੇ ਤੂੰ ਆਪਾਂ ਪਿੰਡ 'ਚ ਦੇਖੀਏ, ਪੀਣੇ ਖਾਤਰ ਆਪਣਾ ਆਪਣਾ ਹੀ ਹੁੰਦਾ ਬਸ।
ਰੇਟ ਨੂੰ। ਹਾਂ ਆਪਣਾ ਆਪਣਾ ਮੈਨੂੰ ਨਹੀਂ ਪਤਾ, ਪਿੰਡ 'ਚ ਪੰਜਾਹ ਸੱਠ ਕਿਲੋ ਲੋਕਲ ਸੇਲ ਹੋ ਜਾਂਦੀ ਰੋਜ਼ ਦੀ, ਜਿਹੜਾ ਪਿੰਡ 'ਚ ਬਾਕੀ ਆਮ ਲੈ ਕੇ ਜਾਂਦੇ ਲੋਕ।
ਫੇਰ ਉਹ ਪਿੰਡ 'ਚ, ਪਿੰਡ ਵਾਲਾ ਪਿੰਡ 'ਚ ਲੱਗ ਜਾਂਦਾ।
ਹਜੇ ਤਾਂ ਜ਼ਿਮੀਂਦਾਰਾਂ ਨੇ ਬਹੁਤ ਨੇ ਡੰਗਰ ਛੱਡਤੇ ਬਾਈ, ਆਪਾਂ ਵੀ ਬਸ ਦੋ ਕੁ ਸਾਲ ਹੈਗਾ ਘੁੱਗੀ
ਬਾਹੋ ਗਾਹਾਂ ਗਾਹਾਂ ਕਿਹਨੇ ਰੱਖਣੇ ਆ?
ਨਾ, ਮੈਨੂੰ ਤਾਂ ਰੱਖਣੇ ਪੈਣੇ ਯਾਰ, ਨਹੀਂ ਫਿਰ ਸਾਡਾ ਗੋਬਰ ਗੈਸ ਬੰਦ ਆ।
ਆਹ ਰੱਖਣੇ ਆਹੋ, ਉਹ ਵੀ ਪੰਗਾ। ਦੂਈ ਮੰਗਾ ਲੈ ਕਰਨੀ ਉਹਨਾਂ ਤੋਂ ਕਿਸੇ ਤੇ ਵੀ ਮੁਰਗੀ ਵਾਲਾ ਰੇ, ਉਹ ਮੁਰਗੀ ਵਾਲਾ ਰੇ,
ਉਹ ਗੋਬਰ ਗੈਸ ਵੀ ਨਹੀਂ ਵੀਰੇ, ਦਹੀਂ ਦੂਹੀ ਦਾ ਵੀ ਔਖਾ ਹੋ ਜਾਂਦਾ ਏ।
ਦਹੀਂ ਦਾ ਵੀ ਔਖਾ ਹੋ ਜਾਂਦਾ, ਸਾਡਾ ਗੋਬਰ ਗੈਸ ਬੰਦ ਹੋ ਜਾਣਾ ਫਿਰ, ਇੱਕ ਪੰਗਾ ਥੋੜੋ ਆ।
ਮੁਰਗੀ ਵਾਲਾ ਰੇ ਆਪਣਾ ਟਰਾਲਾ ਮੰਗਾ ਲਿਆ।
ਮੁਰਗੀ ਵਾਲਾ ਰੇ, ਮੁਰਗੀ ਰੇ ਖਰਾਬ ਕਰਦਾ ਜ਼ਿਆਦਾ, ਚਲਾਉਂਦਾ ਜ਼ਿਆਦਾ ਏ, ਬਹੁਤਾ ਖਰਾਬ ਕਰਦਾ।
ਲੈਣ ਵਾਲੇ ਕਹਿੰਦੇ ਜ਼ਿਆਦਾ ਚਲਾਉਂਦਾ ਉਹ।
ਰੈਗੂਲਰ ਹੋਇਆ ਕਦੇ ਮਹੀਨੇ ਬਾਅਦ ਇੱਕ ਅੱਧਾ ਤਸਲਾ ਪਾ ਲਿਆ ਬਹੁਤ ਆ, ਇਹ ਤੇ ਜ਼ਿਆਦਾ ਨਹੀਂ ਚੰਗਾ ਲੱਗਦਾ ਉਹ, ਫਿਰ ਤਾਂ ਹਨੇਰੀ ਠਾਲ ਦਿੰਦਾ। ਹੁਣ ਤੂੰ ਕੱਖ ਵੱਢਣ ਆਇਆ,
ਦੇਖਦਾ ਸਲਾਹ ਜੀ ਤਾਂ ਹੈ, ਜਾ ਕੇ ਦੇਖਦਾ ਉੱਥੇ। ਐਂ ਤਾਂ ਪਏ ਆ ਕੱਖ ਤਾਂ ਐਡਵਾਂਸ।
ਕੱਖ ਤਾਂ ਉਹਦੇ ਕੋਲ ਅੱਜ ਦੇ ਵੀ ਪਏ ਆ ਸਾਰੀ ਦਿਹਾੜੀ ਦੇ।
ਉਹੀ ਗੱਲ ਆ, ਦੇਖਦਾ
ਉਹ ਵੀਰੇ ਮੈਂ ਖਾ ਲੈਂਦੀਆਂ ਤੁਹਾਡੀਆਂ,
ਐਸਾਂ ਸਾਡੀਆਂ ਪਤਾ ਕਿੰਨੀਆਂ ਚਾਂਵਲੀਆਂ ਹੋਈਆਂ, ਤੇਰੇ ਵਾਲਾ ਬਾਜਰਾ ਨਹੀਂ ਖਾਂਦੀਆਂ ਉਹ।
ਕੱਲ ਪਤਾ ਕਿਆ ਕਹਿੰਦਾ ਆ ਬਾਜਰਾ ਛੱਡ, ਕੱਲ ਜਿਹੜਾ ਬਾੜੇ 'ਚ ਵਢਾਇਆ ਤਾਂ ਮੈਂ ਪਹਿਲਾਂ ਇੱਕ ਭਰੀ ਜਾ ਕੇ ਜਾ ਕੇ ਡੰਗਰਾਂ ਟੋਕੇ ਪਾ ਕੇ ਆਇਆ, ਕਹਿੰਦਾ ਦੇਖਾਂ ਵੀ ਖਾਂਦੀਆਂ ਵੀ ਆ, ਜਦ ਉਹਨੇ ਖਾ ਲਿਆ ਫੇਰ ਵੱਢਣ ਆਇਆ।
ਹਾਂ ਹੂੰ ਠੀਕ ਆ, ਫਿਰ ਚੈੱਕ ਤਾਂ ਕਰ ਲਈਏ।
ਮੈਂ ਪਹਿਲਾਂ ਚੈੱਕ ਕਰਿਆ ਹੈ,
ਅਸੀਂ ਚੈੱਕ ਨਹੀਂ ਕਰਦੇ, ਅਸੀਂ ਸਿੱਧਾ ਅਪਲਾਈ ਕਰਦੇ ਆ ਕਿ ਬਸ ਸਿੱਧਾ ਖਾਓ ਤੁਸੀਂ।
ਚੱਲ ਚੱਲ ਮੀਂਹ ਆ ਗਿਆ, ਵੜ ਛੇਤੀ ਕਰ।
ਆ ਗਿਆ।
ਉਹ ਅਸਲ 'ਚ ਜੇ ਡੰਗਰਾਂ ਨੂੰ ਨਾ ਉਹ ਭੁੱਖੇ ਜੇ ਰੱਖ, ਫਿਰ ਤਾਂ ਜਿਹੜਾ ਕੋਈ ਮਰਜ਼ੀ ਖਿਲਾ ਦੇ ਉਹਨਾਂ ਨੂੰ।
ਹਾਂ ਹਾਂ
ਹਾਂ
ਜੇ ਹੁਣ ਲਗਾਤਾਰ ਰਾਸਣੇ ਪਾਈ ਜਾਣਾ, ਫੇਰ ਕਿੱਥੇ ਖਾਣਾ ਉਹਨਾਂ ਨੇ?
ਫੇਰ ਨਹੀਂ ਖਾਂਦੇ, ਉਹ ਤਾਂ ਹੈ ਉਹ।
ਫੇਰ ਸਾਰੇ ਨਖਰੇ ਕਰਦੇ ਡੰਗਰ।
ਹਾਂ
ਨਹੀਂ ਇਹਨਾਂ ਦਿਨਾਂ 'ਚ ਬਾਜਰਾ ਕਿੱਥੇ ਮਿਲਦਾ।
ਨਾ
ਹੋਰ ਅੱਗੇ ਹੁਣ ਤਾਂ ਬਥੇਰਾ ਵੀਰੇ ਮਗਰੇ ਪਿਆ ਪਿਆ ਤੂੰ।
ਚੱਲ ਵੱਢ, ਉਹ ਉਦੋਂ ਲੈ ਕੇ ਜਾਣਾ ਤੈਨੂੰ, ਦੋ ਭਰੀਆਂ ਮੈਂ ਵੀ ਪਟਾ ਲਵਾਂ।
ਲੈ ਕਿੰਨੀਆਂ ਭਰੀਆਂ? ਚਾਰ ਤਾਂ ਬਥੇਰੀਆਂ, ਆਲ ਥੋੜੀ ਜਿਹੀ ਮਾੜੀ ਆ ਬਸ ਭਰੀ ਮੇਰੀ, ਹੋਰ ਥੋੜੀ ਜਿਹੀ ਉਹਦੇ ਨਾਲ।
ਇਹਦੀ ਮੇਰੀ ਗੱਲ ਸੁਣ ਲਾ, ਮੈਂ ਤਿੰਨ ਭਰੀਆਂ ਵੜਤੀਆਂ, ਇਹਨੇ ਅੱਧੀ ਵੱਢੀ ਆ ਉਹ ਇੱਕ
ਹਾਂ ਤੇਰੇ ਤਿੰਨ ਵੱਡੀਆਂ,
ਹਾਂ
ਹੋਰ।
ਕਿਆ ਸਬੂਤ ਆ? ਆ ਉਹ ਵੀ ਅੱਧੀ ਮੈਂ ਵਢਾਈ, ਉਹ ਵੀ ਅੱਧੀ ਆ, ਤੁਸੀਂ ਇਕੱਲਿਆਂ ਨੇ ਵੱਢੀ।
ਆ ਤੂੰ ਤੂੰ ਨੌਜਵਾਨ ਬੰਦਾ, ਉਹ ਹੁਣ ਬੁੜਿਆਂ ਦੀ ਲਾਈਨ
ਲੈ
ਉਹ ਵੀਰੇ ਤੂੰ ਐਂ ਦੇਖ ਯਾਰ, ਜੇ ਤਾਂ ਸਿੱਧਾ ਖੜਾ ਹੋਵੇ ਤਾਂ ਵੀ ਆ।
'ਚ ਆਉਂਦਾ ਦਾੜੀ ਕਰਕੇ। ਆਏ ਤਾਂ ਆਹੀ ਤਾਂ ਹੁੰਦਾ
ਹਾਂ
ਉਹ ਬਾਬੇ ਮੈਨੂੰ ਕਹਿਣ ਤੋਂ ਦੀ ਵੜਦੇ ਨੂੰ ਜਾਂ ਗਰਦਨੀ ਜੀ ਤੇ ਵੱਜੀ ਜਾਣਾ ਇਹਨੇ।
ਉਹ ਤਾਂ ਹੈ ਉਹ ਕਣਕ ਕਾਹਦੇ ਅੱਛੇ ਆ, ਬਰਗਰ ਖਾਣ ਚ ਕਣਕ ਨਹੀਂ ਆਉਂਦੀ ਦੁੱਧ।
ਕਿ ਦੋ ਦਿਨਾਂ 'ਚ ਕਾਣ ਤੋਂ ਲੱਗ ਗਈ।
ਹਾਂ ਅਜੇ ਤਾਂ ਤੇਰੀ ਰੇਲ ਬਣਨੀ
ਹਾਂ
ਮਹੀਨੇ ਹੋ ਗਏ ਕੱਖ ਵੱਢਣ ਆਉਂਦੇ
ਪੁੱਤ ਮੇਰੇ ਆ,
ਫੇਰ
ਨੂੰ, ਛੇ ਮਹੀਨੇ।
ਕਿਆ ਅਜੇ ਤਾਂ ਰੇਲ ਬਣਨੀ ਤੇਰੀ, ਕੋਈ ਗੱਲ ਨਹੀਂ।
ਜੇ ਆਂਦਾ ਗਿਆ ਸਾਲੇ ਸੁੱਕਿਆ ਜਾਨੀ ਐਤਕੀ ਨਾ। ਠੀਕ ਆ ਬਾਜਰਾ, ਨਹੀਂ ਜਮਾਂ ਹੀ ਲੰਬਾ ਪੈ ਜਾਂਦਾ ਇਹ ਤਾਂ।
ਆ ਤਾਂ ਬਾਜਰਾ ਵਧੀਆ, ਬਹੁਤ ਬੁਰਾ ਹਾਲ ਹੋ ਜਾਂਦਾ ਇਹਦਾ। ਚੱਲ ਚੱਲੀ ਵੱਢ, ਹੋ ਜਾ ਰੈਡੀ।
ਚਲੋ ਵੀਰੇ ਲੈ ਫਿਰ ਫਿਰ ਦੇਖੀਏ ਸਪੀਡ।
ਤਾਂ ਦੇਖੀ ਤੇਰੀ ਸਪੀਡ, ਤੇਰੀ ਦੇਖਣੀ ਆ,
ਲੈ
ਮੇਰੀ ਤਾਂ ਬਥੇਰੀ ਆ,
ਲੈ ਦਿਖਾਈਏ ਦੀ ਸਪੀਡ ਵੱਢਦੇ ਦੀ।
ਤਾਂ ਤੈਨੂੰ ਕਿਹਾ ਵੀਰੇ,
ਮੈਂ ਤਾਂ ਇੰਨੇ ਇੰਨਾ ਕੁ ਬਾਜਰਾ ਵੱਢਿਆ ਹੈ ਤਾਂ ਐ ਤਕੜਾ ਖੜਾ ਪਤੰਦਰਾ।
ਹਾਂ
ਲੈ
ਆ ਦੇਖ ਆ ਦੇਖ, ਆ ਉਲਝ ਗਿਆ ਇਹ, ਲੈ ਆ ਦੇਖ ਲੈ।
ਆਹ ਚੀਜ਼ ਮਾੜੀ ਆ ਬਸ ਮੈਨੂੰ ਲੱਗਦੀ ਕਾਣ ਤੋਂ ਆਉਂਦੀ ਇਹਦੇ ਤੋਂ, ਇਹ ਤਾਂ ਪਿਆ ਇਹ।
ਹੈ
ਗਾਣ ਤਾਂ ਹੁਣ ਤੈਨੂੰ ਪਹਿਲਾਂ ਇਹਨੂੰ ਬੰਨ ਕੇ ਬਈਆਂ ਤੇ ਸਿੱਧਾ ਕਰਾਈਏ।
ਐਂ ਕਰਦਾ ਮੇੜੇ ਬਣਾਉਂਦਾ ਇਹਦੇ ਮੈਂ ਕੱਲ ਨੂੰ ਹੋ ਇਹਦੇ ਕਹਿਣਾ ਭਾਈ ਮੇੜੇ ਬੰਦ, ਮੇੜੇ ਵੱਢ ਲੈ ਜਾਇਆ ਕਰੂ ਸਾਡਾ ਬੰਦਾ।
ਉਹੀ ਹੈ ਵੀ ਮੇੜੇ ਵੱਢ ਲਏ ਆਪਣੇ ਸਿੱਧੂ। ਉਹੀ ਗੱਲ ਆ।
ਹੋ
ਹੋਰ ਇੱਕ ਮੇਰਾ ਬਣ
ਚੱਲ ਜਾਣੀ ਕਿ ਸਰ ਗਿਆ ਐਤਕੀ।
ਸਰ ਗਿਆ ਐਤਕੀ, ਤਾਂ ਹੀ ਤਾਂ ਬਾੜੇ ਵਾਲਾ ਵਾਧੂ ਹੋ ਗਿਆ।
ਅਸੀਂ ਤੇ ਪਹਿਲੀ ਵੱਢ ਲਿਆ ਸੀ, ਕਹਿੰਦਾ ਪੂਰੇ ਕਿਆ ਹੋਣਾ।
ਮੈਂ ਵੀ ਤਾਂ ਤਾਂ ਹੀ ਵਾਢਾ ਲਾਇਆ ਤਾਂ ਇਹਨੂੰ, ਮੈਂ ਕਿਹਾ ਵੀ ਇਹਨੇ ਮਰ ਜਾਣਾ ਜੇ ਮੀਂਹ ਪੈ ਗਿਆ।
ਉਹ ਅਸੀਂ ਵੀ ਕਾਲੀ ਕਾਲੀ ਚ ਵੱਢ ਲਿਆ, ਮੈਂ ਉੱਥੇ ਕਿਆ ਹੋਣਾ ਵੀ ਪਾਣੀ ਪਾਣੀ ਫਿਰਨਾ ਨਹੀਂ ਸੋਹਣਾ ਹੋ ਜਾਣਾ ਤਾਂ।
ਪਾਣੀ ਨਹੀਂ ਆਇਆ ਤੇ ਪਾਣੀ ਨਹੀਂ ਆਇਆ।
ਅਜੇ ਵੀ ਤਿੰਨ ਕਿਆਰੇ ਖੜੇ ਆ।
ਜੇ ਹੁਣ ਆ ਗਿਆ, ਹੁਣ ਸਾਲਾ ਸਭ ਕੁਝ ਖਰਾਬ ਆ ਗਿਆ।
ਨਹੀਂ, ਹੁਣ ਨਹੀਂ ਮਰਦਾ,
ਨਹੀਂ, ਜੇ ਪਾਣੀ ਆ ਗਿਆ ਜੀਰੀ ਵਢਾਉਣੀ ਨਹੀਂ ਹੈ।
ਪਾਣੀ ਆ ਗਿਆ ਕੋਈ ਚੱਕਰ ਨਹੀਂ, ਹੁਣ ਟਾਈਮ ਲੰਘ ਗਿਆ ਇਹਦਾ, ਸਭ ਕੁਝ ਹੋ ਜਾਣਾ। ਉਹਨੂੰ ਸਭ ਦਾ ਫਿਕਰ ਆ ਮਿੱਠੂ ਯਾਰ।
ਉਹਨੂੰ ਮਾਨੂੰ ਕੋਈ ਫਿਕਰ ਫਕਰ ਨਹੀਂ, ਉਹ ਤਾਂ ਕੰਮ ਜਿਹਾ ਕਰਕੇ ਬਾਅਦ ਚ ਦੱਸਦਾ ਵੀ ਹਾਂ ਕੁਛ ਹੋ ਗਿਆ।
ਨਹੀਂ ਨਹੀਂ ਹੈਗਾ ਉਹਨੂੰ ਫਿਕਰ, ਆਪਾਂ ਨੂੰ ਆਪਣਾ ਫਿਕਰ ਆ, ਉਹਨੂੰ ਸਾਰੀ ਸ੍ਰਿਸ਼ਟੀ ਦਾ ਫਿਕਰ ਆ।
ਚੱਲ ਆਹੋ, ਖਬਰ ਕਿਸੇ ਦਾ ਭਲਾ ਕਰਦਾ ਹੋਵੇ ਆਪਣੀ ਜੀਰੀ ਡਬੋ ਕੇ।
ਹਾਂ ਚਲੋ ਕੋਈ ਨਹੀਂ, ਜਿਹੜੀ ਡੁੱਬਣੀ ਆ ਉਹ ਤਾਂ ਡੁੱਬਣੀ ਓ ਆ, ਉਹਦੇ ਰੰਗ ਆ। ਉਹ
ਚੱਲ ਦੇਖਦੇ ਆ, ਤੇਰੀ ਤਾਂ ਹੁਣ ਆ ਪੀਲੀ ਜਿਹੀ ਵੀ ਹੋ ਗਈ।
ਮੇਰੀ ਤਾਂ ਪੱਕਣ ਲੱਗ ਗਈ। ਮੈਂ ਤਾਂ ਆਪ ਕਹਿੰਦਾ ਵੀ ਪੱਚੀ ਤਰੀਕ ਆਉਣੀ ਨਹੀਂ ਇਹਨੂੰ, ਮੈਨੂੰ ਲੱਗਦੀ।
ਆਹੋ, ਪੱਚੀ ਕਿਲੋ ਵੱਢ ਹੋ ਜਾਣੀ।
ਜੇ ਸੁੱਕਾ ਆਊਗਾ ਤਾਂ ਵੱਢ ਹੋਊਗੀ, ਨਹੀਂ ਤਾਂ ਪਹਿਲੀ ਦੇ ਬਾਅਦ ਵੱਢ ਹੋਣੀ ਆ।
ਆਹੋ, ਤੈਨੂੰ ਹੋਰ ਮੈਂ ਕਿਆ ਕਹਿਣਾ, ਤਾਂ ਹੀ ਕਹਿਣਾ ਵੀ ਜੇ ਕਿਤੇ ਉਹ ਪਾਣੀ ਉਹ ਚੱਲੇ ਚੋਈ ਨੂੰ ਇੱਥੇ ਤੇ ਉੱਪਰ ਨੂੰ ਟੱਪਣ ਲੱਗ ਜਾਂਦਾ, ਹਿਸਾਬ ਲਾ ਲਾ।
ਹਾਂ ਫੇਰ ਖੜਾ ਲੈਣੀ ਆਪਾਂ ਨੇ, ਉੱਕਣੇ ਖੜੀ ਰਹੂਗੀ, ਬਸ ਗਿਰੇ ਨਾ।
ਹੂੰ
ਆਈਏ ਜ਼ਿਆਦਾ ਪੱਕ ਜੂ, ਸਤਾਰਾਂ ਦੀ ਬਜਾਏ ਤੇਰਾਂ ਮੋਚਰ ਆ ਜੂ।
ਆਹੋ,
ਐ ਬਈ
ਮਾ ਉਹ ਮੁੰਜਰਾ ਵੱਢ ਹੋ ਜੂਗੀਆਂ ਫਿਰ।
ਨਾ ਮੁੰਜਰਾ ਤਾਂ ਨਹੀਂ ਵਢਾਉਣੀ, ਖੜੀ ਰਹੇ ਕੋਈ ਚੱਕਰ ਨਹੀਂ। ਸੁੱਕ ਫੇਰ ਸੁੱਕ ਜਾਂਦਾ ਛੇਤੀ, ਪੱਛੋਂ ਚੱਲ ਗਏ ਨਾ, ਜਿੱਦਾਂ ਤੇ ਪੱਛੋਂ ਚੱਲ ਗਈ ਉਦੋਂ ਤੇ ਦੇਖੀ ਫੇਰ ਕਿਹੜੇ ਹਿਸਾਬ ਗਿਆ ਸੁੱਕਦਾ।
ਹੂੰ ਆਹੋ ਵੀ ਹੈ।
ਠੀਕ ਆ।
ਪਾਣੀ ਬੰਦ ਹੋਈ ਦੀ ਗੱਲ ਆ, ਪਾਣੀ ਤਾਂ ਚੱਲਦਾ ਮੈਂ ਕਹਿੰਦਾ ਹਲੇ ਵੀ ਫੇਰ।
ਹਾਂ ਪਾਣੀ ਬੰਦ ਹੋਏ ਤੇ ਬਾਅਦ ਪੱਛੋਂ ਚੱਲੇ, ਪਾਣੀ ਤਾਂ ਪੂਰਾ ਚੱਲਦਾ। ਪਾਣੀ ਬੰਦ ਹੋ ਕੇ ਪੰਜ ਦਿਨ ਪੱਛੋਂ ਚੱਲ ਗਈ, ਪਾਣੀ ਖਤਮ ਆ ਸਭ ਕੁਝ। ਪੰਜ ਦਿਨ ਚ ਐ ਖੇਤ ਸੁਕਾ ਦਿੰਦੀ ਆ। ਚੱਲ ਵੱਢੀਏ ਫੇਰ, ਠੀਕ ਆ।
ਹੋਰ
ਵੱਢ ਲਾ ਵੱਢ ਲਾ ਵੱਢ ਲਾ, ਸ਼ਾਬਾਸ਼।
ਸਤਿ
ਮਿਲੋ ਜੀ ਭੋਲੂ ਬਾਈ ਨੂੰ।
ਸ਼੍ਰੀ ਅਕਾਲ ਜੀ।
ਨਾ ਤੂੰ ਉਰੇ ਬੈਠਾ, ਮੁੰਡਾ ਕੱਖ ਵੱਢਣ ਲਾਇਆ ਵਾ ਤੈਂ।
ਚੱਲਿਆ ਮੈਂ ਕੱਖਾਂ ਨੂੰ ਹੀ ਚੱਲਿਆ ਮੈਂ, ਰੱਬ ਦਾ ਨਾਮ ਲੈ ਕੇ ਹਟਿਆ ਤਾਂ।
ਹਾਂ ਅੱਛਾ, ਮੀਂਹ ਤਾਂ ਪੈਣ ਲੱਗ ਗਿਆ ਹੁਣ।
ਵੱਢ ਲਿਆਉਣੀ ਉਹਨੇ, ਬਾਗ ਪੜ ਦੇਣਾ, ਮੈਂ ਚੱਕ ਲਿਆਉਣੇ ਆ।
ਨਹੀਂ ਮੈਂ ਉਹਨੂੰ ਕਹਿੰਦਾ ਮੈਂ ਰੁਕ ਜਾ, ਮੀਂਹ ਮੀਂਹ ਪੈਣ ਲੱਗ ਗਿਆ ਤਾਂ ਦੇਖਦੇ ਵੀ ਵੱਢਦਾ ਕਿ ਰੁਕ ਗਿਆ।
ਫੇਰ ਉੱਤੇ ਆ ਵੱਢ ਦੇਣੇ ਉਹਨੇ, ਆਪਾਂ ਚੱਕ ਲਿਆਉਣੇ ਆ। ਹੋਰ ਹੂੰ
ਵਧੀਆ, ਬਸ ਤੇਰੇ ਬੱਲੇ ਖਿਆਲ ਆ।
ਅੱਜ ਉਹ ਲੈ ਕੇ ਜਾਣੀ ਬੈਟਰੀਆਂ ਤੇ ਲੈ ਕੇ ਆਉਣੇ ਆ।
ਚੱਲਦੇ ਆ ਲੈ ਕੇ ਹੁਣ ਦਸ ਕੁ ਵਜੇ, ਦਸ ਗਿਆਰਾਂ ਵਜੇ ਚੱਲੂਗੇ।
ਪਹਿਲਾਂ ਕੱਖ ਕੰਡੇ ਦਾ ਨਿਬੇੜ ਲਵਾਂ ਪਹਿਲਾਂ। ਹਾਂ,
ਉੱਤੇ ਬਾਅਦ
ਆਹੋ
ਦੇਖੀ ਫੋਨ ਆਉਂਦਾ, ਮੈਸੇਜ।
ਹਾਂ, ਮੈਸੇਜ
ਮੀਂਹ ਜੇ ਹੋ ਗਿਆ ਫੇਰ ਸਟਾਰਟ ਦੁਬਾਰਾ। ਭੂਰ ਜੀ
ਹਟ ਜਾਣਾ ਬਸ ਇੱਕ ਅੱਧਾ ਦਿਨ ਆ, ਇੱਕ ਅੱਧਾ ਦਿਨ ਇਹ ਹਟ ਜਾਣਾ
ਹੈਂ ਹਟਾ ਦੂੰਗਾ। ਚੱਕ ਫੋਨ ਆ ਗਿਆ ਹੁਣ।
ਹੁੰਦਾ ਹੀ ਆ ਸਾਲੇ ਦਾ।
ਨਿਆਣੇ ਦੀ ਤਾਂ ਜਾਨ ਲੈਣੀ ਪੈਣਾ ਮੈਨੂੰ, ਐਂ ਦੱਸੇ ਕੱਖ ਆ ਇਹ। ਉਹ ਮਿੱਠੂ ਉਹ ਪਰਲੇ ਪਾਸੇ ਹੀ ਆ, ਦੇਖ ਲੈ ਲੈ।
ਆ ਦੇਖ ਤਾਂ ਕਿੱਡੀ ਕਿੱਡੀ ਤੇ ਚਰੀ ਖੜੀ ਆ। ਉਹ ਉਹ ਕਿਆ ਕਰੇ ਹੁਣ, ਵੱਢਣਾ ਤਾਂ ਹੈ ਉਹ ਆ ਇਹ।
ਹਾਂ
ਇਹਦਾ ਬਾਹਰਲੇ ਮੁਲਕ ਵਾਲਾ ਬਾਜਰਾ ਹੈ, ਤੁਹਾਨੂੰ ਇਹੀ ਤਾਂ ਪਤਾ ਨਹੀਂ ਹੈਗਾ।
ਅਮਰੀਕਨ ਆ,
ਹਾਂ, ਇਹਨੂੰ ਕਿਹੜੇ ਹੁਣ ਉਹ ਕਰਨਾ, ਦੇਖ ਲੈ ਪਿੱਛੇ ਕਿੱਕਣਾ ਫੁੱਟਦਾ ਜਾਣੀ ਬਾਹ ਦੇਣਾ।
ਲੈ
ਉਹਨੇ ਬਾਇਆ ਦੇਖ ਲੈ, ਉਹਦੇ ਦੁਬਾਰੇ ਫੇਰ ਹੋ ਗਿਆ।
ਨਾਲੇ ਉੱਧਰ ਬਾਜਰਾ ਹੈਗਾ ਤਕੜਾ।
ਹੂੰ ਇਹ ਤੇਤੇ ਜਾਣ ਕੇ ਬਣਾਉਣਾ।
ਮਸੋ ਮਸੋ ਤਾਂ ਇਹ ਲੋਟ ਆਉਂਦਾ ਹੁਣ ਇਹਦੇ ਕੱਖ ਤਬਦੀ, ਜਿਹੜੇ ਮਾੜੇ ਕੱਖ ਇਹਦੇ ਹੀ ਵਢਾਉਣੇ ਆ ਵੀ ਲੱਗਿਆ ਰਹਿ, ਇਹਨੂੰ ਪਤਾ ਲੱਗੇ
ਹਾਂ
ਲੈ ਪਤਾ ਇਹਨੂੰ ਕਿਆ, ਮੈਂ ਤਾਂ ਵੜ ਦੇਣੇ।
ਬਸ ਲੱਗਿਆ ਰਹਿ ਵੇ।
ਵਾਹ, ਹੋਰ ਵਾਲਾ ਘੰਟਾ ਲੱਗ ਜੂਗਾ।
ਪਰ ਹੈ ਕੁਛ ਨਹੀਂ ਮਾੜੇ ਕੱਖਾਂ ਦਾ ਯਾਰ, ਉਹ ਸਾਡਾ ਬੰਦਾ ਏਡੇ ਏਡੇ ਕੱਖਾਂ ਨੂੰ ਰੋਈ ਜਾਂਦਾ।
ਕੌਣ ਬਾਪੂ?
ਤਰਨੀ।
ਉਹ ਬੜੇ ਬੜੇ ਨੂੰ।
ਹਾਂ, ਇਹ ਤਾਂ ਕਹਿੰਦਾ ਗਰੇਵੇ ਆ, ਉਲਝਿਆ ਵਾ ਕਹਿੰਦਾ।
ਇਹਦਾ ਉਲਝਿਆ ਵਾ।
ਮੈਂ ਤਾਂ ਜਿਹੜਾ ਬਰਗਰ 'ਚ ਨਾ ਨਿਊਡਲ ਉਲਝੇ ਵੇ ਹੁੰਦੇ, ਦੰਦੀ ਵੱਢੇ ਤੇ ਖਾ ਜਾਂਦਾ, ਉਕਣੇ ਇਹਨੂੰ ਖਾ ਜਾ, ਜਿੱਦਾਂ ਤੇ ਮਰਜ਼ੀ ਦਾਤੀ ਮਾਰ ਵੱਢਦੇ ਸਿੱਧਾ ਕਰਦੇ। ਹੋ
ਵੱਢਣੇ ਤਾਂ ਭਾਵੇਂ ਹੈ ਉਹ ਆ, ਫਿਰ ਕੂਲਰ ਪਟਾਉਣੇ ਆ, ਉਹ ਸਾਫ਼ ਹੋ ਜਾਊਗਾ। ਮਹੀਨੇ ਕੱਢ
ਵੱਢਣੇ ਤਾਂ ਪੈਣੇ ਹੀ ਆ।
ਆਪ ਕਾ ਤਾਂ ਬਾਹ ਦੇਣੇ ਦੋ ਕਹਿ ਰਹੇ।
ਬਾਉਣੇ ਨਹੀਂ, ਮੈਂ ਆਪੇ ਵੱਢ ਲੈਣੇ ਆ ਇਹ।
ਇਹ ਜਦ ਘਰਾਂ ਨਹੀਂ ਹੋਊਗਾ ਪਿੱਛੇ ਤੇ ਬਾਜੀ ਤੂੰ, ਇਹਦੇ ਆਉਂਦੇ ਨੂੰ ਸਭ ਕੁਝ ਗਾਇਬ,
ਆਹ ਆ ਬਾਹ ਦੇਣੇ ਉਹੀ ਸਾਲਾ ਕਿਆ
ਹਾਂ,
ਪਤਾ ਵੀ ਨਾ ਲੱਗੇ ਵੀਰੇ ਕੱਖ ਤੇ।
ਆਇਆ ਬਰੀਕ ਆਇਆ ਨਾ, ਹੁਣ ਦੂਏ ਬਾਜਰੇ ਵੀ ਇਹ ਵਿੱਚ ਟੋਕਰਾ ਵਧੀਆ ਖਾਂਦੇ ਆ ਡੰਗਰ
ਲੋਕ ਮਿਹਨਤੇ ਕਰਦੇ ਆ, ਐਤਕੀ ਬਾਜਰਾ ਕਿਸੇ ਦਾ ਸਭ ਦਾ ਹੋਇਆ ਵਾ।
ਸਭ ਜਣੀ ਹਰੇਕ। ਉਹ ਕਾਲਾ ਕਹਿੰਦਾ ਮੇਰੇ ਚਰੀ ਵੱਢ ਲਾ ਮਗਾ ਲੈ।
ਤੇ ਤੈਨੂੰ ਉਹੀ ਕਿਹਾ ਵੀ ਵੱਢ ਲਾ ਇਹਦੇ ਨਾਲੋਂ।
ਆਹੋ ਜਣੀ ਹੁਣ ਠੀਕ ਹੈ ਯਾਰ, ਇੰਨਾ ਮਾੜਾ ਵੀ ਨਹੀਂ ਹੈਗਾ, ਇੰਨਾ ਵੀ ਨਾ ਥੱਲੇ ਸੈਟ।
ਲੈ ਦੇਖਿਓ ਤੁਸੀਂ ਆਪੇ ਦੱਸ ਦਿਓ ਭਾਈ, ਵੱਢਿਆ ਵਾ ਕਿਆ ਦੇਖਣਾ।
ਆ ਵੱਢਿਆ ਹੋਇਆ ਦੇਖ ਲੈ ਹੁਣ,
ਲੈ ਇਹ ਚ ਬਾਜਰਾ ਕਿਹੜਾ ਏ? ਹੋ
ਵਿੱਚ ਜਰੀ ਵੀ ਆ ਕਿਤੇ ਕਿਤੇ।
ਲੈ ਆ ਕੱਖ ਦੂਆ ਹੋਇਆ ਵਾ ਇਹ ਬਰੂ।
ਬੀਜਿਆ ਵਾ ਇਹ।
ਲੈ ਆ ਬਰੂ ਕੱਖ ਹੋਇਆ ਵਾ,
ਉਹ ਵਧੀਆ ਸਮਾਂ ਤੇ ਅੱਗੇ ਡੰਗਰਾਂ ਨੂੰ ਬਰੂ ਪਾਏ ਕਰਦੇ ਤੇ ਪਤਾ ਕੀ ਕਿਆ ਪਾਏ ਕਰਦੇ ਤੇ ਪਤਾ ਵੀ ਆ ਤੈਨੂੰ।
ਇਹ ਬਰੂ ਵੀ ਨਹੀਂ ਹੈਗਾ, ਦੂਆ ਕੱਖ ਆ ਹੋਰੇ ਤਰ੍ਹਾਂ ਦੇ ਕੱਪੜਿਆਂ ਨੂੰ ਚੜਦਾ ਜਿਹੜਾ
ਅੱਗੇ ਗੁਆਰੇ ਗੁਆਰੇ ਬੀਜੇ ਕਰਦੇ ਤੇ, ਸਮਝ ਗਿਆ, ਇਹ ਚੀਜ਼ਾਂ ਬੀਜੇ ਕਰਦੇ ਤੇ।
ਬੀਜੇ ਥੋੜੀ ਕਰਦਾ ਤਾਂ ਆਪਣੇ ਆਪ ਹੋ ਜਾਂਦੇ।
ਆਪਣੇ ਆਪ ਜੰਮਦੀਆਂ ਜਿਕਣਾ ਜੰਮਿਆ ਵਾ।
ਨਹੀਂ ਨਹੀਂ ਨਹੀਂ, ਗੁਆਰੇ ਲੈ ਕਰਦੇ ਤੇ ਵੱਢ।
ਜੇ ਤਾਂ ਚਰੀ ਬੀਜੀ ਵੀ ਹੁੰਦੀ ਨਾ ਆ ਨਾ ਜੰਮਦਾ ਤਾਂ ਕੱਦਾ ਪਾ ਦੇਣਾ ਤਾਂ ਇਹ, ਉਹ ਤਾਂ ਕੱਦਾ ਪਾ ਦੇਣਾ ਤਾਂ ਹੁਣ ਨੂੰ ਇਹ ਇਹ ਤਾਂ ਆਹ ਜੰਮਿਆ ਆ ਤਾਂ ਤਾਂ ਰੱਖ ਲਿਆ।
ਚਰੀ ਉਹ ਬੀਜੀ ਹੋਈ ਤੀ ਉਹ। ਹਾਂ, ਹੋਇਆ ਹੀ ਹੁਣ। ਚੱਲ ਆਏ ਆ ਵੀ ਹੁਣ ਸਾਫ਼ ਹੋਈ ਜਾਊਗਾ। ਵਿਹਲਿਆਂ ਨਾਲ ਵੱਢਣੇ ਤਾਂ ਹੈ ਉਹ ਆ, ਹੈ ਤਾਂ ਹਰੇ ਹੀ ਆ ਇਹ।
ਬਾਬਾ ਸਵੇਰ ਤੇ ਲੱਗ ਜਾਏਗਾ, ਸ਼ਾਮ ਤੱਕ ਵੱਢੀ ਜਾਏਗਾ ਦੋ ਭਰੀਆਂ।
ਨਹੀਂ ਨਹੀਂ ਨਾ, ਮੈਂ ਤਾਂ ਹੁਣ ਦੇਖ ਲਾ, ਉਹ ਚਰੀ ਆ ਗਈ ਵਿੱਚ ਬਾਜਰਾ ਜਾ।
ਤੇਰਾ ਆੜੀ ਆਉਣੇ ਵਾਲਾ ਉਹ ਬੈਟਰੀ ਵਾਲਾ।
ਕੌਣ ਕਹਿੰਦਾ ਹੁਣ
ਹਾਂ ਕਹਿੰਦਾ ਆ ਗਿਆ ਮੈਂ ਦਸ ਪੰਦਰਾਂ ਮਿੰਟ ਚ, ਬੈਟਰੀ
ਕੌਣ?
ਆ ਜਾ ਆ ਜਾ, ਬਾ ਆ ਗਈ ਕਾ ਟੀਵੀ ਆ ਗਏ।
ਦੇਖਣੇ ਵਾਲਾ ਆ। ਕਹਿੰਦਾ ਮੈਂ ਫੋਨ ਕਰੂੰਗਾ ਉਰੇ ਆ ਕੇ। ਮੈਂ ਆ ਜਾ ਬਸ, ਦੇਖ ਇਹਨਾਂ ਨੂੰ ਕਿਆ ਹੋਇਆ।
ਉਹਨੇ ਕਿਹਾ, ਉਹਨੇ ਕਹਿਣਾ ਤੁਹਾਡੀ ਸੈਲਫ ਨਹੀਂ ਠੀਕ।
ਸਲਫਾ ਜੇ ਹੁਣ ਤਾਂ ਸਾਫ਼ ਕਰਾਈਆਂ,
ਸਲਫ ਯਾਰ ਮੈਂ ਤੇਰਾਂ ਚੌਦਾਂ ਸੌ ਰੁਪਇਆ ਲਾਇਆ ਹੋਣਾ
ਹਾਂ
ਹੁਣ ਤਾਂ ਜੇ ਪੈਸੇ ਲਾ ਕੇ ਹਟਿਆ ਮੈਂ ਵੀ ਤਾਂ
ਜਾਂ ਦੁਬਾਰੇ ਆ। ਆਹ ਨਹੀਂ ਫੇਰ ਨਵੀਂ ਸਲਫ ਲਿਆਉਂਗਾ ਉਹ।
ਕਾਹ ਤੇ ਲਿਆਉਂਗਾ ਨੀ ਸਰਨੀ ਨੂੰ ਬੁਲਾ ਲੈਣਾ ਆਪਾਂ ਨੇ ਜਿਹੜਾ ਹੁਣ ਤਾਂ ਸਾਲਫ ਸਾਲਫ ਸਾਫ਼ ਕਰਕੇ ਗਿਆ ਉਹ।
ਨਹੀਂ ਤਾਂ ਉਹਦੇ ਵਾਲੀ ਲਿਆਉਣੀ ਸਾਲੀ।
ਯਾਰ, ਜਦ ਤਾਂ ਸੈਲਫ ਠੀਕ ਕਰਾਈ ਹੈ
ਹੂੰ
ਉਹੀ ਤਾਂ ਗੱਲ ਹੈ, ਤੇਰਾਂ ਚੌਦਾਂ ਸੌ ਲਾਇਆ, ਮੈਂ ਕਿਹਾ ਲੈ ਜਾ ਫੇਰ।
ਹਲੇ, ਮੈਂ ਕਹਿੰਦਾ ਨੌ ਮਹੀਨੇ ਵੀ ਨਹੀਂ ਹੋਏ ਬੈਟਰੀ।
ਉਹ ਸਲਫ ਤਾਂ ਤਾਂ ਹੋਵੇ ਜੇ ਰਾਉਂਡ ਲਵੇ,
ਉਹੀ ਨੌ ਮਹੀਨੇ ਵੀ ਨਹੀਂ ਹੋਏ ਬੈਟਰੀ ਨੂੰ।
ਰਾਉਂਡੇ ਨਹੀਂ ਲੈਂਦੀ, ਸੌਂਦੀ ਆ।
ਪਤਾ ਨਹੀਂ ਕਾਹਤੇ ਸੌਂਦੀ ਕਾਹਤੇ ਆ ਸਾਲੀ ਬੈਟਰੀ, ਕਿਹੀ ਜੀ ਬੈਟਰੀਆਂ ਕਰਦੇ ਆ, ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਦੀ।
ਮੁੱਲਾ ਸਾਲਾ ਉਹੀ ਦੇਈ ਜਾਂਦੇ ਪੁਰਾਣੀਆਂ ਪੁਰਾਣੀਆਂ ਜੀ।
ਲੱਗ ਜਾਣਾ ਪਤਾ, ਦੇਖਦੇ ਆ ਹੁਣ ਕਿਆ ਭਾਅ ਬੀਤਦੀ ਆ, ਉਹਨੂੰ ਕਰਾਉਂਦੇ ਚੈੱਕ।
ਹਾਂ, ਨਹੀਂ ਮੈਂ ਤਾਂ ਅੱਗੇ ਨੂੰ ਬੈਟਰੀ ਲੈਣੀ ਨਹੀਂ। ਆਹ
ਤਾਂ ਪੰਗਾ ਹੀ ਆ ਯਾਰ, ਹੁਣ ਉਦੋਂ ਧੱਕਾ ਲਾ ਕੇ ਕਰਿਆ ਸੀ ਵੀ,
ਮਹੀਨਾ ਹੋਇਆ ਧੱਕਾ, ਉਹੀ ਤਾਂ ਗੱਲ ਹੈ ਕੁੜੀ ਜੋ ਐਡੇ ਬੜੇ ਟਰੈਕਟਰ ਦਾ ਧੱਕਾ ਲਾਉਂਦੇ ਰਾਸਤੇ ਕਿਤੇ ਉਹ ਚੱਲ ਆਏ ਤਾਂ ਉਹੀ ਤਾਂ ਜਾਂਦਾ ਫੇਰ ਬਾਹਰ ਵਿੱਚ ਤਾਂ ਫਿਰ ਆਏ ਹੈ।
ਬਾਅਦ ਚ ਤਾਂ ਹੋਈ ਹੋ ਜਾਣਾ। ਸਿਆਲ ਚ ਨਹੀਂ ਬਾਅਦ ਬੂਹ ਚ ਆਉਣਾ ਇਹਨੇ,
ਸਾਲਾ ਪਹਿਲੀ ਸੈਲਫ ਨੂੰ ਨਾ ਹੋਇਆ ਫੇਰ ਕਿਆ ਫਾਇਦਾ।
ਸਿਆਲ ਚ ਨਹੀਂ ਆਉਣਾ ਇਹਨੇ ਬਾਅਦ ਬੂਹ ਵਿੱਚ।
ਕਾਰਨ ਪਤਾ ਨਹੀਂ ਕਿਆ ਹੈ ਸਾਲਾ
ਚੱਲ ਦੇਖਦੇ ਆ, ਚੈੱਕ ਕਰਦਾ ਆ ਕੇ, ਉਹਦੇ ਕੋਲ ਹੈਗਾ ਸਮਾਨ ਹੁਣ, ਉਹਨੂੰ ਕਹਿਣਾ ਕਰ ਚੈੱਕ ਕਿਆ ਹੋ ਗਿਆ।
ਹਾਂ ਇਹ ਜਿਹੀ ਦੱਸ ਕਿਆ ਕਰੇ।
ਬਾਡਾ ਆ ਦੇ ਤੂੰ ਵੀ, ਰਾਤੀ ਨਹੀਂ ਹੋਣੀ।
ਵੱਢਦੇ ਨੇ ਉਹਨੇ। ਹਾਂ।
ਹਾਂ ਬਸ ਦੇਖ ਖੜ ਕੇ ਦੇਖਦਾ
ਵਾਹ, ਦੋ ਮਿੰਟ ਤਾਂ ਲੱਗਣੇ ਆ ਤੇ ਕਿਹੜੇ ਆਪਾਂ ਨੇ ਬਹੁਤੇ ਵੱਢਣੇ, ਇੱਕ ਨੌ ਜਾ ਕਰਨਾ ਵੀ ਬਾ- ਕੱਖ ਵੱਢ ਲਏ ਉਰੇ ਤੇ।
ਬਸ
ਸਮਝ ਕੱਖ ਤਾਂ ਪਏ ਆ ਕੱਲ ਤੱਕ ਦੇ ਸ਼ਾਮ ਤੱਕ ਦੇ।
ਬਾਈ ਤਾਂ ਹੀ ਮਿੱਟੂ ਮੇਰਾ ਬਾਜਰਾ ਵੱਢਿਆ ਹੋਇਆ ਜੀ, ਮੈਸਾਂ ਖਾਂਦੀਆਂ ਨੇ, ਕਹਿੰਦੇ ਪੈਂਤੀ ਭਾਦੇ ਦਾ ਕੱਖ ਖਿਲਾਉਣੇ ਆ ਉਹਨਾਂ ਨੂੰ।
ਉਹ ਕੱਖ ਉਹ ਬਾਜਰਾ ਬਹੁਤ ਖਾਧਾ ਡੰਗਰਾਂ ਨੇ।
ਉਹ
ਹਾਂ, ਇੱਕ ਟੋਕਰੀ ਨਾਲ ਰੱਜ ਜਾਂਦੀ ਤੇ ਇਹ ਜਿਹਾ ਗੰਨਿਆਂ ਵਰਗਾ ਤਾਂ ਪਿਆ ਤਾ ਉਹ।
ਗੰਨੇ ਵਰਗਾ ਦਾ ਕਿਹੜਾ ਹੋ ਗਿਆ ਥੋੜਾ ਜਿਹਾ।
ਹਾਂ
ਜੇ ਇੰਨਾ ਪਤਾ ਹੁੰਦਾ ਨਾ ਪਹਿਲਾਂ ਵੱਢ ਲੈਣਾ ਤਾਂ ਆਪਾਂ ਨੇ, ਪਹਿਲਾਂ ਤਾਂ ਨਹੀਂ ਵੱਢਿਆ, ਮੈਨੂੰ ਐਂ ਤਾਂ ਵੀ ਮੇਰਾ ਮੋਟਰ ਮਰ ਜਾਣਾ।
ਹਾਂ,
ਐਤਕੀ ਮੋਟਰ ਮਰਿਆ ਨਹੀਂ, ਤੇਰਾ ਵੀ ਤਾਂ ਥੱਲੇ ਕੱਦਾ ਮਾਰਦੇ ਆ ਉਹਨੂੰ।
ਮੋਟਰ ਉਹੀ ਮੈਂ ਉਹੀ ਗੱਲ ਹੈ, ਮੈਂ ਤਾਂ ਇੱਕ ਚਿੱਟਾ ਦੇ ਤਾ ਵੀ ਚੱਲ ਕਿਹੜੇ ਵੇਲੇ ਹੋਣਾ ਹੈ, ਪਰ ਹੋ ਹੀ ਗਿਆ ਜਰੀ ਚੂਰੀ ਸੋਹਣਾ ਚੱਲੀ ਗਿਆ, ਦੇਖ ਲੈ ਸਾਰਾ ਸਿਆਲ ਲਿਖਾਤਾ ਆਹ ਗਰਮੀ।
ਹਾਂ ਹੂੰ ਚੱਲ ਠੀਕ ਆ, ਚੱਲਦੇ ਆ ਘਰ ਨੂੰ, ਆਉਣੇ ਵਾਲੀ ਉਹਦਾ ਫੋਨ।
ਦਿਖਾ ਦੀ ਪਹਿਲਾਂ ਤੂੰ ਦਿਖਾ ਦੀ, ਫਿਰ ਮੈਂ ਦਿਖਾ ਦੂੰਗਾ।
ਨਾ ਨਾ ਤੇਰੇ ਕਿੰਨੀ ਦਿਖਾ ਦੇਣੀ ਪੈਣਾ, ਬਾਹਰ ਖੜਾ ਨਾਲੇ।
ਬਾਹਰ ਕੱਢ ਲਈ ਤੂੰ ਟਰੈਕਟਰ, ਮੈਂ ਆ ਜਾਣਾ ਇੰਨੇ ਨੂੰ।
ਹੂੰ ਹੂੰ
ਲੈ ਇਹ ਥੋੜੀ ਜਿਹੀ ਇਹ ਉਹ ਇਹਦੇ ਨਾਲੋਂ ਘੱਟ ਆ, ਇਹ ਥੋੜੀ ਜਿਹੀ ਉਹਦੇ ਨਾਲੋਂ ਜ਼ਿਆਦਾ ਬਸ। ਇਹ ਸੱਠ ਆ, ਉਹ ਪੈਂਤੀ ਆ ਮੇਰੇ ਖਿਆਲ।
ਹੂੰ ਚਾਹੀਦੀ ਕਿੰਨੀ ਆ?
ਸਾਢੇ ਬਾਰਾਂ।
ਸਾਢੇ ਬਾਰਾਂ
ਦੇਖੀਏ ਸਲਫ ਮਾਰ ਕੇ
ਹਾਂ,
ਗੇਰ ਚ ਨਾ ਹੋਵੇ, ਦੇਖੀ ਕੱਢੀ ਮਿੱਠੂ ਗੇਰ ਚ।
ਲਾ ਕੁਛ ਕਰੀ ਜਾਂਦਾ।
ਡਾਊਨ ਆ ਬੈਟਰੀ।
ਉਹੀ ਗੱਲ, ਹੋਵੇ ਤਾਂ ਟਾਈਮ ਬਹੁਤਾ ਨਹੀਂ ਹੈ, ਐ ਹੋ ਵੀ ਜਾਂਦਾ ਕਈ ਵਾਰ।
ਉਹ ਫਿਰ ਵੀਰੇ ਮੈਂ ਤੁਹਾਨੂੰ ਦੱਸਦਾ ਕਿਆ ਗੱਲ ਹੈ, ਉਹ ਤਾਂ ਫਿਰ ਮੁੜ ਕੇ ਬੈਟਰੀ ਗ੍ਰੈਵਿਟੀ ਬਣਦੀ ਨਹੀਂ ਹੈਗੀ।
ਹੂੰ
ਹੂੰ ਫਿਰ ਐ ਇਹਦਾ ਨਹੀਂ ਹੁਣ ਇਲਾਜ ਕਿਆ ਜਿੱਕਣਾ ਚੱਲ ਕਈ ਵਾਰ ਪੰਦਰਾਂ ਦਿਨ ਖੜਦਾ ਵੀ ਟਰੈਕਟਰ ਇਹ ਮੌਸਮ 'ਚ,
ਨਹੀਂ
ਜਾਂ ਤਾਂ ਫਿਰ ਬੰਦਾ ਤਾਰ ਤੂਰ ਖੋਲ ਦੇਵੇ ਜੀ,
ਫਿਰ ਤਾਂ ਖੋਲਣੇ ਪੈਣੇ ਹਨਾ,
ਤਾਰ ਤੇ ਸੁੱਚੇ ਲਾ ਦਈਏ, ਨਹੀਂ ਸੁੱਚੇ ਨਾਲ ਲਵਾ ਦਈਏ।
ਇੱਕ ਤਾਰ ਖੋਲ ਦੋ ਬਸ, ਜਿੱਦਾਂ ਡੈਕ ਦੀ ਤਾਰ ਲੱਗੀ ਉਸ ਇਹ ਇੱਕ ਇੱਕ ਪੁਆਇੰਟ ਪਿਛਲਾ ਕੰਮ ਖਾਸਾ ਕਰ ਜਾਂਦਾ ਖੜੇ ਥਾਂ
ਖੜੇ ਚ ਹੈ ਨਾ,
ਜਾਂ ਫਿਰ ਆ ਖੋਲ ਦੇਵੇ ਨਾ, ਬੈਟਰੀ ਉਤਾਰ ਕੇ ਰੱਖ ਲਵੇ।
ਉਸ ਬਾਕੀ ਲਾ ਉਹ ਲਾ ਲਵੇ, ਸੋਚ ਲਾ ਲਵੇ। ਸੋਚ ਲਾ ਜਿੱਦਾਂ ਮੈਂ ਇੱਕ ਤਾਰ ਇਹਨੇ ਖੋਲ ਦੋ ਬਸ।
ਸੁੱਚ ਕਿੰਨੇ ਕੁ ਦੀ ਲੱਗਦੀ ਆ ਉਹ?
ਬਾਈ ਜਿਹੜੀ ਏਦਾਂ ਨਾਲ ਕੱਟਣ ਵਾਲੀ ਆ
ਹਾਂ,
ਹਾਂ
ਹੋਣੇ ਵਾਲੀ ਪੰਜ ਸੌ ਦੀ ਉਹ
ਫੇਰ ਤਾਂ ਠੀਕ ਆ, ਉਹੀ ਲਾ ਦਾਂਗੇ ਯਾਰ।
ਉਹ ਤੁਹਾਡੀ ਮਰਜ਼ੀ।
ਹੋਰ ਕਿਆ ਸੁੱਕੇ ਲਾ
ਇੱਥੇ ਤਾਂ ਕਿਹੜਾ ਛੁੱਟੂਗਾ ਡਾਊਨ ਹੋਣ ਤੇ, ਹੁਣ ਤਾਂ ਠੀਕ ਆ, ਗੰਨੇ 'ਚ ਤੰਗ ਕਰਨਾ ਇਹਨੇ।
ਜਾਂ ਖੜ ਉਹੀ ਕਈ ਵਾਰ ਦਸ ਦਿਨ ਖੜ ਜਾਂਦਾ ਟਰੈਕਟਰ ਹੁਣ ਬਰਸਾਤ ਬਰਸੂਤ ਚ।
ਹਾਂ
ਹੁਣ ਨਾ ਹੁਣ ਜਿੱਦਾਂ ਤੁਹਾਡੀ ਬੈਟਰੀ ਡਾਊਨ ਹੋ ਗਈ ਇਹ, ਤੇ ਫਿਰ ਡਾਊਨ ਬੈਟਰੀ ਹੋਈ ਹੋਈ ਛੇਤੀ ਚਾਰਜ ਨਹੀਂ ਹੁੰਦੀ, ਮੈਂ ਜਿੰਨਾ ਮਰਜ਼ੀ ਟਰੈਕਟਰ ਘੁਮਾ ਲਾ।
ਹਾਂ
ਉਹੀ ਗੱਲ ਆ,
ਆਹੀ ਤਾਂ ਹੈ।
ਅੱਜ ਦੀ ਚਾਰਜ ਲੱਗੀ ਹੋਈ, ਕੱਲ੍ਹ ਦੀ ਸਾਰੀ ਦਿਹਾੜੀ ਲੰਘ ਜਾਣੀ, ਕੱਲ੍ਹ ਨੂੰ ਰਾਤ ਨੂੰ ਨਿਕਲ ਜਾਣੀ ਆ।
ਹੂੰ
ਸੋਮਵਾਰ ਨੂੰ ਬੈਟਰੀ ਖੋਲ੍ਹਣੀ ਅਸੀਂ, ਫਿਰ ਉਹਨੇ ਬੈਟਰੀ ਚਾਰਜ ਬਣਨੀ ਆ।
ਉਹੀ ਹੈ ਜੀ, ਪਾਣੀ ਪੂਣੀ ਵੀ ਦੇਖਣਾ ਪੈਣਾ।
ਉਹ ਪਾਣੀ ਸੁੱਕਦਾ, ਪਾਣੀ
ਪਾਣੀ ਨਹੀਂ ਸੁੱਕਦਾ। ਇਹ ਗੱਲ ਹੋਈ ਦੀ ਮੈਂ ਦੇਖੀ ਬੈਟਰੀਆਂ ਦੀ, ਪਾਣੀ ਨਹੀਂ ਮਿੱਟੂ ਜਾਂਦਾ।
ਪਾਣੀ ਤਾਂ ਸੁੱਕਦਾ ਜੀ ਆਰਟੀਐਨ ਓਵਰ ਚਾਰਜ
ਹਾਂ ਪਾਣੀ ਮੈਂ ਦੇਖਿਆ।
ਉਹ ਚਾਰ ਦਿਨ ਸੁੱਕਦਾ ਹੈ।
ਹਾਂ
ਜਿਹੜਾ ਅਸ
ਐਲਟੀਨੇਟਰ ਚਾਰਜ ਮੇਰਾ ਵੀ ਕਰਦਾ, ਨਹੀਂ ਤਾਂ ਫਿਰ ਕੋਈ ਗੱਡੀ ਗੁੱਡੀ ਵਾਲਾ ਮਰੂਤੀ ਵਾਲਾ ਲਾ ਦੇਣਾ ਹੈ।
ਹਾਂ ਜਹਾਜ਼ ਵਾਲਾ ਰੱਖ ਤੂੰ। ਉਹ ਕਹਿੰਦਾ ਵੀ ਜਿਆਦਾ ਖੜੀ ਜਿਹੜਾ ਡਾਊਨ ਹੋ ਗਈ ਇੱਕ ਵਾਰੀ ਗ੍ਰੈਵਿਟੀ ਕਰ ਗਈ, ਫਿਰ ਆਈ ਨਹੀਂ ਹੈਗਾ ਵੀ ਕਿੱਲਾ ਖੰਡ,
ਫੇਰ ਫੇਰ ਨਹੀਂ, ਫੇਰ ਤਾਂ ਜਾਂ ਤੂੰ ਦੋ ਕਿੱਲੇ ਬਾਹਲਾ, ਫੇਰ ਨਹੀਂ ਗੱਲ ਬਣਦੀ ਹੈਗੀ।
ਫਿਰ ਤਾਂ ਪੰਜ ਸੱਤ ਕਿੱਲੇ ਵਾਹ ਹੋਣੇ ਦਸ।
ਹਾਂ, ਨਾ ਸਹੀ ਗੱਲ ਆ, ਇਹ ਤੇ ਪਿਆ ਸ਼ੱਕ ਵਾਲੀ ਗੱਲ ਆ।
ਆਹੋ ਐ ਉਹੀ ਗੱਲ ਐ ਤਾਂ ਉਦੋਂ ਜਿੱਦਣ ਬਾਹਿਆ ਉਹਦੇ ਬਾਅਦ ਦੋ ਦਿਨ ਸਟਾਰਟ ਹੋਈ ਗਿਆ,
ਹੁਣ
ਹਾਂ
ਤੀਏ ਚੌਥੇ ਦਿਨ ਫੇਰ ਠੰਡਾ ਹੋ ਗਿਆ।
ਹੁਣ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ, ਜਿਹੜੇ ਹੁਣ ਆਪਣੇ ਆਲਟਰਨੇਟ ਚਾਰਜ ਕਰਦੇ ਆ ਇਹ ਬੈਟਰੀਆਂ, ਇਹ ਜਿੱਥੇ ਕਿਸੇ ਦਾ ਚੌਦਾਂ ਪੱਚੀ ਤੱਕ ਜਾਂਦਾ,
ਹੂੰ ਹੂੰ
ਚੌਦਾਂ ਪੱਚੀ ਕਿ ਜਾ ਕੇ ਕੱਟ ਕਰ ਦਿੰਦਾ। ਉਹ ਬੈਟਰੀ ਜਿਹਨੇ ਚਾਰਜ ਰੱਖਦਾ, ਉਨੀ ਚਾਰਜ ਨਹੀਂ ਕਰਦਾ ਜਿੰਨੀ ਕਰਨੀ ਚਾਹੀਦੀ ਹੈ। ਇਹਨੂੰ ਅਸਲ ਵਿੱਚ ਚੌਦਾਂ ਸੱਤਰ ਪਝੱਤਰ ਤੱਕ ਜਾਣਾ ਚਾਹੀਦਾ ਅਲਟਰਨੇਟਰ ਨੂੰ, ਫਿਰ ਕੱਟ ਕੇ ਪਿੱਛੇ ਮੁੜਨਾ ਚਾਹੀਦਾ।
ਰੂ ਰੂ ਦੀ ਸੈਟਿੰਗ ਕਿੱਕਣਾ ਹੁੰਦੀ ਹੈ?
ਉਹ ਤਾਂ ਕਟੌਟ ਨੇ ਕਰਨੀ ਆ, ਠੀਕ ਹੈ ਨਾ? ਉਹ ਅਸਲ ਜਿਹੜੀ ਜਾਨ ਮੇਨ ਗੱਲ ਉਹ ਆ, ਜਿੱਦਾਂ ਹੁਣ ਇਨਵਰਟਰ, ਇਨਵਰਟਰ ਨੇ ਇਹਨੇ ਕਿਆ ਕਰਨਾ, ਉਹਨੇ ਤੇਰਾਂ ਨੱਬੇ ਤੇ ਆ ਕੇ ਖੜਨਾ। ਇੱਕ ਵਾਰੀ ਬੈਟਰੀ ਚਾਰਜ ਕਰਕੇ ਫੁੱਲ, ਫਿਰ ਤੇਰਾਂ ਨੱਬੇ ਤੇ ਆ ਕੇ ਖੜ ਜਾਣਾ ਉਸਨੇ।
ਸੁਣ ਲਾ ਓਏ,
ਉਹੀ ਗੱਲ ਦਾ ਫਰਕ ਆ ਫਿਰ।
ਆ ਤੂੰ
ਇਹ ਤਾਂ ਨੌਲੇਜ ਵਾਲੀ ਚੀਜ਼ ਆ। ਲੈ ਬਾਈ, ਹਸਪਤਾਲ ਦਾਖਲ ਹੋਣ ਲੱਗੀ ਆ। ਹੈ,
ਬਸ ਛੱਡ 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 ਵੀ ਛੱਡ,
ਇਹਦੇ ਵਿੱਚ ਰੱਖ ਲੈ ਇਹਨੂੰ, ਦੂਆ ਵੀ ਰੱਖਣਾ ਹੋਣਾ।
ਹੋਰ ਆ ਬੈਟਰੀ।
ਉਹ ਰੱਖ ਲੈਣੀਆਂ ਸਾਰੀਆਂ, ਰੱਖ ਲੈਣੀਆਂ ਬੈਟਰੀਆਂ।
ਇਹੀ ਕੰਮ ਨੂੰ ਆ ਇਹ।
ਹਾਂ, ਉਹ ਤਾਂ ਹੈ।
ਸਕੂਟਰੀ ਦਾ ਸਾਲਾ ਆ ਪੈਂਦਾ, ਮੋਟਰਸਾਈਕਲ ਬੰਦੀ ਜਾਂਦੀ।
ਉਹ ਬਾਈ ਇਹਦੇ ਨਾਲ ਮੈਂ ਸਕੂਟਰ ਵਧੀਆ।
ਓਏ ਸਕੂਟਰ ਨਹੀਂ ਵਿਕਾਊ ਹੈਗੀ ਇਹ ਜੀ, ਸਕੂਟਰ ਨਹੀਂ ਵਿਕਾਊ ਇਹ ਜੀ।
ਹਾਂ, ਸਕੂਟਰ ਵੀ ਠੀਕ।
ਇਹਦੇ ਨਾਲ ਸਕੂਟਰ ਵਧੀਆ ਬਾਈ, ਮੈਂ ਦੇਖਿਆ ਜਿਹੜਾ ਤੇਰੇ ਕੋਲ ਅੱਗੇ ਸਕੂਟਰ ਹੁੰਦਾ
ਮੇਰੇ ਕੋਲ ਪਹਿਲਾਂ ਸਕੂਟਰ ਤੀਹ ਪਚਾਸੀ ਤਾਂ ਮੈਂ ਦਸ ਸਾਲ ਚਲਾਇਆ ਸਕੂਟਰ,
ਹੂੰ।
ਨਾ, ਹੁਣ ਵੀ ਤੇਰੇ ਕੋਲ ਹੁੰਦਾ ਤਾਂ
ਹੁਣ ਵੇਚਤਾ।
ਇਹਦਾ ਤੇਲ ਬਹੁਤ ਪੀਂਦੀ ਸਾਲੀ ਉਹ ਵੀ।
ਉਹ ਤੇਲ ਨਹੀਂ ਬਾਈ ਉਹਦੇ
ਊਂ ਵੀ।
ਇਹ ਮੂਹਰੇ ਤੇ ਹਿੱਲਣ ਲੱਗ ਜਾਂਦੀਆਂ।
ਉਹਦੇ ਪਰ ਉਹ ਇਹ ਤਾਂ ਭੈਣ ਤੋਂ ਇੱਕ ਹੱਥ ਬਾਂਹ ਫੜਦਾ।
ਐ ਲੱਗ ਜਾਂਦਾ।
ਹਾਂ,
ਹਾਂ, ਉਹੀ ਗੱਲ ਆ।
ਅੱਛਾ,
ਅੱਜ ਦਾ ਵੀ ਆਹੀ ਪੰਗਾ ਆ।
ਇੱਕ ਜਿਹੜਾ ਸਕੂਟਰ ਆ, ਉਹਦੇ ਪਰ ਆਪਾਂ ਨੂੰ ਜਿਹੜਾ ਇਹ ਇਦਾਂ ਕਰਕੇ ਦਮ ਦਮ ਆਈ ਜਾਂਦਾ।
ਹਾਂ, ਉਹ ਸੀਟ ਦਾ ਬਹੁਤ ਫਰਕ ਆ।
ਇਹਦਾ ਐ ਕੈਡੀਓ ਰਹਿੰਦੀ ਸਾਰੇ।
ਇਹ ਤਾਂ ਭੈਣ ਇੱਕ ਵਾਰੀ ਡੰਡੇ ਮੰਗਾ ਬੈਠਾ ਬੈਠਾ।
ਤਾਂ ਕਿਹੜਾ ਸਾਈਕਲ ਤੇ ਦੇਖ
ਕਰਾਤੀ ਦਾਖਲ ਗਿਆ, ਹੁਣ ਸੋਮਵਾਰ ਨੂੰ ਪਤਾ ਲੱਗੂ ਕਿਹੜੇ ਆਈਸੀਯੂ ਵਿੱਚੋਂ ਨਿਕਲਦੀ ਆ।
ਚਾਹ ਚੂਹ ਬਣਾ ਲਾ ਹੁਣ।
ਆ ਜਾ, ਆ ਜਾ, ਕੱਲਾ ਹੀ ਆ, ਮੈਂ ਵੀ ਆ ਜਾ।
ਨਾ।
ਗਏ ਹੋਏ ਆ।
ਹਾਂ
ਫਿਰ ਐ
ਲੈ
ਫਿਰ ਆਪ ਬਣਾਉਣੀ ਪੈਣੀ ਹੈ।
ਆ ਜਾ, ਆਪਾਂ ਬਣਾਉਂਦੇ ਵੀ ਪਸੰਦ ਦੀ ਚਾਹ ਬਣਾ ਲੈਣੀ। ਓ ਟੈਂਕੀ ਭਰ ਗਈ, ਲੈ ਫੜ, ਟੁੱਲੂ ਪੰਪ ਚਲਾ ਦਿੰਦੇ ਆ। ਹਨਾ ਜੀ ਭਲਵਾਨ,
ਕੱਖ ਜੰਮਿਆ।
ਕੱਖ ਜੰਮਿਆ ਆ ਦੇਤਾ ਕਿਆ ਕਹਿੰਦਾ
ਆਹ ਸਿਆਣਾ ਚ ਨਹੀਂ ਘੱਟ ਪਾਇਆ ਵਿੱਚ।
ਰੇ ਨਹੀਂ ਉਰੇ ਨਾ ਅਸੀਂ ਥੋੜਾ ਲਾਇਆ ਤਾਂ ਪਹਿਲਾਂ, ਐਂ ਤਾਂ ਵੀ ਸਾਨੂੰ ਘੱਟ ਨਾ ਜਾਵੇ ਇੱਥੇ।
ਹੂੰ। ਤੇ ਦੁਬਾਰਾ ਦੁਬਾਰਾ ਲਾ ਦੇ।
ਬਸ ਲੋੜ ਹੀ ਨਹੀਂ ਆ, ਦੇਖ ਲੈ ਆ ਕਿੱਕਣਾ ਦਾ ਭੱਜਦਾ, ਦੇਖ ਲੈ।
ਉਹ ਤਾਂ ਜਾਣਾ।
ਇੱਧਰ ਅਸੀਂ ਹਰਿਆਈ ਜ਼ਿਆਦਾ ਮਾਰਦਾ, ਇੱਧਰ ਘਾਹ ਜ਼ਿਆਦਾ ਲਾਤਾ ਤਾ। ਉਰੇ ਜਾ ਕੇ ਤਾਂ ਅਸੀਂ ਥੱਬੇ ਥੱਬੇ ਹੀ ਲਾਤੇ ਆ, ਦੇਖ।
ਬਥੇਰਾ ਹੋ ਜਾਣਾ।
ਹੈਂ, ਬਹੁਤ ਮਾਰਦਾ ਫਰਾਟੇ ਨਾਲ ਚੱਲ।
ਹੋ ਜਾਣਾ ਬਥੇਰਾ।
ਮਿਲੋ ਜੀ ਮਲਕੀਤ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਫਿਰ?
ਬਸ ਵਧੀਆ ਭਾਈ, ਫਰਕ ਆ ਅੱਗੇ ਨਾਲੋਂ।
ਹੈਂ, ਫਰਕ ਆ ਜ਼ੁਕਾਮ ਬੁਖਾਰ ਤੇ ਠੀਕ ਆ?
ਹੂੰ, ਠੀਕ ਹੈ।
ਸਾਰੇ ਘਰਦਿਆਂ ਪਰ ਤਾਂ ਕਰੋ ਛੇੜਤਾ ਤਾਂ।
ਸਾਰੇ ਗਏ, ਸਾਰੇ punjab ਮੇ ਆਏ ਕਰੋ ਇਹ।
ਹਾਂ
ਆਹੋ, ਸਾਡੇ ਘਰ ਪਤੀ ਸਾਰੇ ਨੂੰ ਹੈ, ਡਾਕਟਰ ਕੋਲ ਜਾ ਕੇ ਦੇਖ ਲਈ ਜਾ ਕੇ।
ਗੁਰਿੰਦਰ ਵੀ ਬਿਮਾਰ ਹੋ ਲਿਆ ਅੱਜ ਰਾਤ।
ਆਹ ਗੁਰਿੰਦਰ ਨੂੰ ਚੜ ਗਿਆ ਕੱਲ, ਸਾਲਾ ਨਹਾਉਂਦਾ ਫਿਰੀ ਮੀਂਹ ਚ, ਅੱਜ ਉਹਨੂੰ ਵੀ ਚੜ ਗਿਆ।
ਹੂੰ ਹਾਂ
ਇਹ ਵੀ ਤਾਂ ਸਟੋਰੀਆਂ ਪਾਉਂਦਾ।
ਹਾਂ ਹਾਂ, ਰੇੜ ਲਾਉਂਦਾ ਤਾਂ ਮੀਂਹ ਚ ਨਹਾਉਂਦੇ ਤੇ
ਹੂੰ, ਬਿਮਾਰ ਹੋ ਗਿਆ ਰਾਤ ਸਵੇਰੇ।
ਹਾਂ, ਕਹਿੰਦਾ ਦਾਦੂ ਵੀਡੀਓ ਬਣਾ ਪਿਆ, ਕਹਿੰਦਾ ਦਾਦੂ ਮੇਰੀ ਵੀਡੀਓ ਬਣਾ, ਮਲਕੀਤ ਬਾਈ ਵੀਡੀਓ ਨਾ ਬਣਾ ਮੇਰੀ, ਮਲਕੀਤ ਬਾਈ ਵੀਡੀਓ ਨਾ ਬਣਾ ਕਹਿੰਦਾ।
ਕਾਤੇ ਵੀ ਪਾ ਦੂੰਗਾ।
ਕਹਿੰਦਾ ਪਾ ਦੂੰਗਾ ਤੂੰ ਮੇਰੀ ਵੀਡੀਓ। ਮੈਂ ਕਿਹਾ ਅੱਛਾ।
ਕਿਆ ਨਹੀਂ ਪਾਉਂਦਾ।
ਕਿਆ ਕਹਿੰਦਾ ਤੇਰੇ ਬੈਟਰੀ ਵਾਲੇ?
ਬੈਟਰੀ ਵਾਲੇ ਕੁਝ ਵੀ ਨਹੀਂ, ਡਾਊਨ ਆ ਬੈਟਰੀ ਹੋ ਗਈ।
ਦੋ ਬੈਟਰੀ ਡਾਊਨ ਦੋ ਟਰੈਕਟਰਾਂ ਦੀਆਂ।
ਹਾਂ, ਕਿਉਂਕਿ ਤਕਰੀਬਨ ਮਹੀਨਾ ਕੁ ਖੜਿਆ, ਮਹੀਨੇ ਚ ਹੋ ਜੂਗੀ ਵੀ ਡਾਊਨ।
ਅੱਛਾ, ਹਾਂ ਹੋ ਜੂਗੀ, ਜਾਂ ਸਟਾਰਟ ਨਹੀਂ ਕਰਨਾ ਤੂੰ
ਤੇ ਸਟਾਰਟ ਹੀ ਨਹੀਂ ਕਰਨਾ
ਪਰ ਇੱਕ ਦਿਨ ਉਹਨੇ ਪੰਗਾ ਹੋਰ ਹੋ ਗਿਆ, ਸਾਡੇ ਬੰਦੇ ਨੇ ਸੁੱਚ ਛੱਡਤੀ ਉਹਨੇ।
ਬਾ ਫਿਰ ਉਹਦੇ ਫਿਰ ਚਾਰਜ ਕਿੱਥੇ ਹੋਣਾ?
ਬਸ ਆਹੀਂ ਡਾਊਨ।
ਚੱਲਦਾ ਚੱਲਦਾ ਕਿਹੜਾ ਟਰੈਕਟਰ ਨਾ ਕੱਲ ਤਾਂ ਜਦ ਸਟਾਰਟ ਹੋ ਗਿਆ, ਮੈਂ ਕੱਲ ਕਰਿਆ ਤਾਂ।
ਗੱਡੀ ਦੀ ਸੋ ਗੱਡੀ ਦੀ ਸੁੱਚ ਲੱਗੀ ਵੀ ਰਹਿ ਜਾਂਦੀ ਨਾ ਸਾਡੀ ਦੀ, ਬੰਦ ਹੋ ਜਾਂਦੀ।
ਉਦਣ ਉਦਣ ਫਿਰ ਮੈਂ ਪਹਿਲਾਂ ਸਟਾਰਟ ਕਰ ਲਿਆ ਧੱਕਾ ਲਾ ਕੇ,
ਹਾਂ ਅੱਛਾ, ਜਾਨੀ ਉਹ ਨਹੀਂ ਹੁੰਦਾ, ਸਿੱਧਾ ਚਿੱਕਣਾ ਠੋਣਾ ਚਾਹੀਦਾ।
ਧੱਕਾ ਲਾ ਕੇ ਸਟਾਰਟ ਕਰਕੇ ਬਾਹਰ ਕਢਾਤਾ ਤਾ ਤੇਰੇ ਵਾਸਤੇ।
ਇਹ ਉਹਦੀ ਸਲਫ ਵੀ ਸਾਫ਼ ਕਰਵਾ ਲੈ,
ਸਲਫ ਹੁਣ ਕਰ ਕਿਵੇਂ ਗਿਆ
ਸਾਲ ਹੁਣ ਤਾਂ ਸਰਨੀ ਕਰਕੇ ਗਿਆ ਤਾਂ
ਫੇਰ ਠੀਕ ਆ, ਫੇਰ
ਪਿੱਛੇ ਜੇ ਜਾਂ
ਆ ਜਿੱਦਾਂ ਤੇਰੇ ਟਰੈਕਟਰ ਦੀ ਫਿਟਿੰਗ ਕਰਕੇ ਗਿਆ ਇਹਦੀ,
ਬੈਟਰੀ ਲੋ। ਹੂੰ ਹੂੰ
ਉਦਣੇ ਕਰ ਆਈ ਨੇ ਸਲਫ ਸਾਹਿਬ।
ਉਦਣ ਸਲਫ ਸਾਫ ਕਰਾਈ ਐ ਮੈਂ, ਨਾਲੇ ਅਲਟਰਨੇਟਰ ਸਾਰਾ ਕੁਝ ਦੋ ਤਿੰਨ ਹਜ਼ਾਰ ਰੁਪਈਆ ਲਾਇਆ।
ਅੱਛਾ,
ਉਹ ਇਹਦਾ ਮੇਰੀ ਗੱਲ ਸੁਣ, ਟਰੈਕਟਰ ਨੂੰ ਸਾੜਿਆ ਟਰੈਕਟਰ ਨੂੰ ਕਿਹੜੀ ਦੂਈ
ਉਹ ਸੁੱਚ ਕਿੰਨੇ ਦੀ ਲਵਾਈ ਸੀ ਤਾਂ? ਹਾਂ,
ਨੌ ਸੌ ਦੀ ਆਈ ਤੀ, ਅੱਠ ਸੌ ਦੀ।
ਨੌ ਸੌ ਦੀ ਸੋਚਿਆ ਉਹ।
ਓਹੋ, ਇਹਨੂੰ ਲਵਾਈ ਵੀ ਆ।
ਹਾਂ ਹਾਂ, ਇਹਨੂੰ ਲਾਉਣੀ ਐ,
ਇਹ ਰੱਖੀ ਹੋਈ ਖੋਲ ਕੇ ਲਾਉਣੀ ਇਹਨੂੰ,
ਆ ਤੇਰੇ ਮੈਂ ਵੀ ਲਾਉਣੀ ਦੀ ਸਲਾਹ ਯਾਰ, ਪਰ ਐਂ ਫੇਰ ਕਰਨੀ ਇਹ ਤਾਂ ਛੁੱਟੀ ਜੀ ਲਾ ਦਾਂਗੇ ਕੋਈ
ਲਾਉਣੀ ਐ ਇਹਨੂੰ। ਨਾ ਨਾ ਉਹੀ ਚੱਲਣੀ ਇਹਨੂੰ, ਫਾਇਦਾ ਬਹੁਤ ਆ ਸੁੱਚ ਦਾ,
ਛੋਟੀ ਨਹੀਂ ਲੱਗਣੀ, ਛੋਟੀ
ਹੈ।
ਸੁੱਚ ਦਾ ਫਾਇਦਾ ਬਹੁਤ ਆ ਉਹਦਾ।
ਇੱਕ ਛੇ ਸੌ ਰੁਪਏ ਦੀ ਵੀ ਆ।
ਤੇ ਸੁੱਚ ਨਹੀਂ ਲਾਉਂਗੇ ਜੀ, ਫਿਰ ਉਹੀ ਕੱਢਦੇ ਕਰੂੰਗੇ ਬਾਬਾ ਬਾਹਰ ਯਾਰ।
ਉਹ ਕੱਲ ਸੁੱਚ ਲਾ ਤੂੰ ਯਾਰ,
ਇੰਨੀ ਚਲਾਈ ਤਾਂ ਐ ਨਹੀਂ।
ਨਾ ਚਲਾਈ ਨੂੰ ਕਿ ਸੁੱਚ
ਇਹ ਚੀਜ਼ ਵਧੀਆ ਇਹ ਸੁੱਚ,
ਸੁੱਚ ਪਈ ਇੱਕ ਸੁੱਚ ਮੇਰੇ ਕੋਲ ਪਈ ਆ, ਲੱਭਣੀ ਪੈਣੀ।
ਸੁੱਚ ਦਾ ਫਾਇਦਾ ਸਾਰਾ ਟਰੈਕਟਰ ਦਾ ਕਨੈਕਸ਼ਨ ਘੱਟ ਹੋ ਗਿਆ ਬੈਟਰੀ ਨਾਲ ਤੇ।
ਸਾਰੇ ਟਰੈਕਟਰ ਦਾ ਕਨੈਕਸ਼ਨ ਘੱਟ ਹੋ ਜਾਂਦਾ।
ਫੇਰ ਇੱਕ ਵਾਰੀ ਕਿਆ ਹੋਇਆ, ਸਾਡੇ ਸੌਟ ਨੂੰ ਅੱਗ ਲੱਗ ਗਈ ਸਾਲੀ, ਸਾਰੀ ਸੜ ਗਈ,
ਇੱਕ ਸੁੱਚ ਪਈ ਆ ਮੇਰੇ ਕੋਲ, ਲੱਭਣੀ ਪੈਣੀ ਆ।
ਮੈਨੂੰ ਪਤਾ ਹਾਂ
ਸਣੇ ਬੈਨ ਬੋਤਲ ਲੈ ਕੇ ਸਾਰਾ ਕੁਝ ਸ਼ਾਰਟ ਹੋ ਗਿਆ।
ਕਿ ਪਤਾ ਕੀ ਗੱਲ ਆ, ਆਪਾਂ ਕਈ ਚੀਜ਼ਾਂ ਵਿੱਚ ਟਰੈਕਟਰ ਲਾਈਆਂ ਵੀ ਹੁੰਦੀਆਂ ਲਾਈਟਾਂ ਨੂੰ, ਉਹ ਕਿਤੇ ਮਾੜੀ ਜਿਹੀ ਵੀ ਸ਼ਾਰਟ ਹੋਈ ਉਹਨੇ ਬੈਟਰੀ ਖਤਮ ਕਰ ਦੇਣੀ।
ਹਾਂ ਬਸ ਉਹਦੇ ਬਾਅਦ ਕਿਤੇ ਸ਼ਾਰਟ ਵਿੱਚੇ ਤਾਰ ਸ਼ਾਰਟ ਹੁੰਦੀ ਟਰੈਕਟਰ ਦੀ, ਤੂੰ ਕੱਟੂਗਾ ਕਿੱਥੇ ਤੇ ਇੰਨੇ ਤੇਤੀ ਤੇ ਉਹ ਨਹੀਂ ਖੁੱਲਦਾ ਨਾ, ਤੈਨੂੰ ਚਾਬੀ ਦਾ ਪਲਾਸ ਨਹੀਂ ਲੱਗਣਾ ਉਹਦੀ ਸੁੱਚ ਜਦੇ ਕੱਟ ਦੇ ਬਸ, ਸਾਰੀ ਸਪਲਾਈ ਬੰਦ।
ਹੂੰ ਹਾਂ, ਅਲਟਰਨੇਟਰ ਨਹੀਂ ਖੋਲ੍ਹਦਾ ਨਹੀਂ ਹੂੰ
ਆਹ ਫਰਕ ਹੈ ਇਹਦਾ ਬਸ, ਹੋਰ ਕੁਝ ਨਹੀਂ ਹੈਗਾ।
ਚੱਲ ਲਾ
ਕਰਬੈਨਾਂ ਨੂੰ ਬੜੀਆਂ ਗੱਡੀਆਂ ਨੂੰ ਤਾਂ ਹੀ ਆਉਂਦੀ ਹੈ, ਸੁੱਚ ਦਾ ਲਾਜ਼ਮੀ ਹੈ ਟਰੈਕਟਰ ਨੂੰ, ਠੀਕ ਨਹੀਂ?
ਲਾ ਦਾਂਗੇ ਯਾਰ। ਠੀਕ ਆ ਜੀ। ਹੂੰ
ਹੁਣ ਤੂੰ ਮੇਰੀ ਗੱਲ ਤੈਨੂੰ ਹੱਫੜੇ ਨੂੰ ਨਾ ਸਾਲੀ ਚਾਬੀ ਮਿਲਣੀ ਨਾ ਪਲਾਸ ਮਿਲਣਾ, ਫੇਰ ਨਾ ਖੁੱਲਦਾ ਫਿਰ ਇੰਨੀ ਛੇਤੀ ਨਹੀਂ।
ਕੁਛ ਵੀ ਨਹੀਂ ਮਿਲਦਾ, ਇੰਨੀ ਛੇਤੀ ਖੁੱਲਦਾ ਵੀ ਨਹੀਂ ਹੈਗਾ ਯਾਰ।
ਉਹਦੀ ਸੁੱਚੇ ਦਾ ਬਟਨੇ ਘਮਾਉਣਾ ਬਸ, ਐ ਖੱਟ ਹੋ ਗਈ ਸਾਰੀ ਸਪਲਾਈ ਬੰਦ ਸਾਰੇ ਟਰੈਕਟਰ ਦੀ।
ਹੂੰ
ਨਾਲੇ ਬਾਈ ਜਿਵੇਂ ਹੁਣ ਘਰਾਂ ਖੜਾ ਏ, ਜੇ ਸੁੱਚ ਕੱਟਤੀ ਤਾਂ ਜੇ ਕਿਤੇ ਤਾਰ ਸੰਪਰਕ ਵੀ ਕਰਦੀ ਬੈਟਰੀ ਨਹੀਂ ਖਾਊਗੀ ਉਹ, ਉਹਦੇ
ਉਹ ਬੈਟਰੀ ਨਹੀਂ ਖਾਊਗੀ।
ਹਾਂ, ਜਾਂ ਕੱਟੇ ਹੋ ਗਏ ਫਿਰ।
ਹੁਣ ਕਾਲੇ ਦਾ ਟਰੈਕਟਰ ਬੈਟਰੀ ਖਾਈ ਗਿਆ ਪਿੱਛੇ,
ਸਪਲਾਈ ਉਹ ਕੱਟ ਹੋ ਜੂ।
ਹਾਂ,
ਕਹਿੰਦਾ ਕੋਈ ਤਾਰ ਸ਼ਾਰਟ ਹੈ, ਕਹਿੰਦਾ ਕੋਈ ਤਾਂ ਬੈਟਰੀ ਖੜੇ ਖੜੇ ਡੈਡ ਹੋ ਜਾਂਦੀ ਹੈ।
ਉਹੀ ਚੱਕਰ ਆ।
ਤੁਹਾਡੀਆਂ ਵੀ ਬੈਟਰੀਆਂ ਹੋਈਆਂ ਨਹੀਂ ਡਾਊਨ ਹੋਈਆਂ ਉਹ,
ਫਿਰ ਜੇ ਸੁੱਚ ਹੋਵੇ
ਹੈਂ,
ਤੁਹਾਡੀ ਬੈਟਰੀ ਹੋਈਆਂ ਨਹੀਂ ਡਾਊਨ ਹੋਈ ਉਹ, ਉਹ ਸੰਪਰਕ ਕਰਦੀ ਹੋਊਗੀ ਕਿਤੇ, ਮੈਂ ਤੁਹਾਨੂੰ ਦੱਸਤਾ ਤਾਰ
ਭੋਲੂ ਦੀ ਵੀ ਤਾਂ ਠੀਕ ਹੈ, ਚੱਲ ਫਰਕ ਵੀ ਕਰ ਸਕਦੀ ਖੜੀ ਵੀ ਯਾਰ, ਮੇਰੇ ਸੁੱਚ ਛੱਡਤੀ ਤੇ ਉਹਨੇ ਭੋਲੂ ਤੇ ਪਤਾ ਨਹੀਂ ਹੁਣ, ਬਾਕੀ ਦੇਖਦੇ ਆ।
ਸੰਪਰਕ ਕਰਦੀ ਹੁੰਦੀ ਕੋਈ ਨਾ ਕੋਈ ਤਾਰ।
ਜਿਹੜੀ ਸੁੱਚ ਲੱਗੀ ਵੀ ਛੱਡ ਦਿੰਦੇ, ਉਹ ਤਾਂ ਦਿਨ ਰਾਤ ਮੈਂ ਪੀ ਜਾਂਦੀ ਬੈਟਰੀ ਨੂੰ। ਉਹਦੇ ਬਾਅਦ ਚਾਰਜ ਕਿਹੜੀ ਧੱਕਾ ਲਾ ਕੇ ਤੂੰ ਸਟਾਰਟ ਕਰ ਲੂੰਗਾ ਇਹਨੂੰ, ਫੇਰ ਖੜਾ ਦਿੱਤਾ।
ਫਿਰ ਕੱਖ ਵੱਢ ਕੇ ਲੈ ਕੇ ਫੇਰ ਖੜਾਤਾ,
ਇੰਨੇ ਨੂੰ ਮੈਂ ਕਿਆ ਚਾਰਜ ਹੋਣਾ ਇਹਨੇ, ਜਾਂ ਤਾਂ ਕਿੱਲਾ ਖੰਡ ਪਾਵੇ।
ਉਹੀ ਤਾਂ ਚੱਕਰ ਆ।
ਹਾਂ
ਚੱਲੀਏ ਫਿਰ, ਬਾਕੀ ਉੱਥੇ ਨੂੰ ਵੀ ਜਾਣਾ ਭਾਈ।
ਕਿੱਧਰ ਨੂੰ
ਇਹਨੂੰ ਯਾਦ ਕਰਦੇ ਆ, ਨਾਲੇ ਮੈਨੂੰ ਯਾਦ ਕਰਦੇ ਆ, ਜਿਹਨੂੰ ਫੋਨ ਤੋਂ ਆ ਕੇ ਲਿਆਉਣਾ।
ਕਿੱਥੇ
ਹੂੰ ਹੂੰ
ਭਈਏ ਨੇ ਦਵਾ ਲਿਆ ਉਹ, ਤੂੰ ਦਵਾ ਲਿਆ, ਹੁਣ ਸਾਡੇ ਕੋਲ ਟਾਈਮ ਨਹੀਂ।
ਹੂੰ
ਅੱਜ ਨਹੀਂ ਛੱਡਦਾ, ਅੱਜ ਤਾਂ ਰੇਟ ਕਰਕੇ ਭੇਜੂਗਾ, ਪੈਸੇ ਦਊਂਗਾ ਉਹਨੂੰ। ਉਹਨੂੰ ਕਹਿਣਾ ਪਹਿਲਾਂ ਰੇਟ ਦੱਸ ਕਿਆ ਲੈਣਾ ਨਹੀਂ, ਮੈਂ ਬਾਈ ਹੋਰ ਕਰਾਂ।
ਮੈਨੂੰ ਕਹਿੰਦਾ ਉੱਤੇ ਗੱਲ ਹੋ ਰਹੀ ਉਹਦੇ ਗੱਲ, ਮੈਂ ਕਿਹਾ ਹਾਂ ਹੋਲੀ ਬਾ ਫੜ ਲਿਓ ਤੇ ਪੈਸੇ।
ਹੂੰ
ਹੂੰ
ਮੈਨੂੰ ਵੀ ਤਾਂ ਪਤਾ ਵੀ ਤਾਂ ਰੇਟ ਦਾ ਵੀ ਕਹਿਣਾ ਅਜੇ ਨਿਬੜਿਆ ਨਹੀਂ ਹੈਗਾ। ਮੈਨੂੰ ਕਹੂੰਗਾ ਫੜ ਕੇ ਲਿਆਓ ਤੇ ਮੈਂ ਨਹੀਂ ਫੜਨੇ ਹੈਗੇ।
ਹੂੰ
ਉਹਦਾ ਫੋਨ ਆਉਂਦਾ ਤਾਂ ਹੁਣ ਉਹਨੂੰ ਭੇਜੂੰਗਾ ਵੀ ਜਾ ਫੜ ਕੇ ਲਿਆਓ ਤੇ।
ਰੇਟ ਕਰਕੇ ਦੇਣੇ ਪੈਸੇ ਉਹਨੂੰ ਕਿਹਾ ਤਾਂ ਮੈਂ ਉਦਣ, ਮੈਂ ਤੇਰੇ ਨਾਲ ਰੇਟ ਕਰਨਾ ਪਹਿਲਾਂ, ਫੇਰ ਪੈਸੇ ਦੇਣੇ ਆ ਤੈਨੂੰ।
ਸਾਰੀ ਥੋੜਾ ਸਾਰੀ ਸਾਲ ਖੱਲ ਲਾਊ। ਹਾਂ ਰੇਟ ਜਿਹੜਾ ਜਾਇਜ਼, ਅਸੀਂ ਨਹੀਂ ਕਹਿੰਦੇ ਵੀ ਸਾਡਾ ਘੱਟ ਕਰ ਵੱਧ ਕਰ, ਰੇਟ ਜਾਇਜ਼ ਜਾਇਜ਼ ਚਾਹੀਦਾ ਹੈ ਕਿ ਨਹੀਂ?
ਸਾਡੀ ਵੀ ਨਹੀਂ ਸਾਨੂੰ
ਸਭ ਦਾ ਹੀ ਹੈ ਯਾਰ,
ਸਾਹਿਬ ਸਾਰਿਆਂ ਦਾ ਰੇਟ ਇੱਕੇ ਚਾਹੀਦਾ ਹੈ, ਜਾਇਜ਼ ਚਾਹੀਦਾ।
ਜਾਇਜ਼ ਰੇਟ ਹੀ ਚਾਹੀਦਾ। ਮੈਂ ਤਾਂ ਆਪ ਕਹਿੰਦਾ ਉਹਨੂੰ ਵੀ ਘਾਟਾ ਨਹੀਂ ਚਾਹੀਦਾ, ਆਪਾਂ ਨੂੰ ਵੀ ਨਹੀਂ ਚਾਹੀਦਾ,
ਹੁਣ ਕਿਤੇ ਕਿਤੇ ਖੇਤੀ ਨੂੰ ਥੋੜੇ ਆਏ ਤਾਂ ਹੈ ਨਹੀਂ ਵੀ ਦਰਖਤਾਂ ਨੂੰ ਲੜਕਦੇ ਆ, ਖਰਚਾ ਬਹੁਤ ਆ ਇਹਦੇ ਪਰ।
ਘਾਟਾ ਉਹਨੂੰ ਵੀ ਨਹੀਂ ਪੈਣਾ ਚਾਹੀਦਾ।
ਹਾਂ, ਉਹਨੂੰ ਵੀ ਘਾਟਾ ਨਹੀਂ ਪੈਣਾ ਚਾਹੀਦਾ, ਇਹ ਵੀ ਗੱਲ ਹੈ ਨਾਲ
ਛੇ ਮਹੀਨੇ ਹੋ ਗਏ ਗੰਨੇ ਨੂੰ ਤਾਂ ਸਾਲੇ ਹੋ ਗਿਆ,
ਹੈਂ
ਹੈ।
ਗੰਨੇ ਨੂੰ ਤਾਂ ਸਾਲੇ ਹੋ, ਇੱਕ ਸਾਲ ਖੜਦਾ ਗੰਨਾ।
ਲੈ ਇਹ ਤਾਂ ਦੋ ਸਾਲ ਬਾਅਦ ਮਿਲਦੇ ਪੈਸੇ।
ਹਾਂ
ਫੇਰ ਚੱਲ ਦੇਖੋ,
ਉਹ ਜਿਹੜਾ ਪਿਛਲੇ ਸਾਲ ਕੱਤਕ ਦਾ ਬੀਜਿਆ ਪਿਆ, ਕੱਤਕ ਚ ਸਾਲ ਹੋ ਗਿਆ ਹਜੇ, ਗਾਹਾਂ ਜਾ ਕੇ ਫਰਵਰੀ ਚ ਕਰਨਾ, ਜਾ ਕੇ ਡੇਢ ਸਾਲ ਬਾਅਦ ਪੈਸੇ ਮਿਲਨੇ ਆ।
ਹੂੰ ਫੇਰ
ਚੱਲ ਦੇਖ ਲਓ ਕਿਆ ਕਹਿੰਦਾ।
ਪਿਛਲੀਆਂ ਸਰਕਾਰਾਂ ਵਿੱਚ ਤਾਂ ਦੋ ਸਾਲ ਵੀ ਲੰਘ ਜਾਂਦੇ, ਤਿੰਨ ਸਾਲ ਵੀ ਲੰਘ ਜਾਂਦੇ ਤੇ ਉਹਦੇ ਨਾਲ ਤਾਂ ਜਦ ਐਂ ਕਹਿੰਦੇ ਤੇ ਫੂਲਰੇ ਚੰਗਾ, ਤਿੰਨ ਸਾਲ ਬਾਅਦ ਪਟਾਤਾ ਹੋ ਜਾਂਦਾ।
ਹੂੰ
ਕਿੰਨੇ ਵਾਲਾ ਫੋਨ ਲਿਆਉਣਾ ਉਹਨੇ?
ਉਹ ਤਾਂ ਗਿਆਰਾਂ ਬਾਰਾਂ ਹਜ਼ਾਰ ਵਾਲਾ ਰੱਖੀ ਬੈਠਾ।
ਗਿਆਰਾਂ ਬਾਰਾਂ ਹਜ਼ਾਰ ਦਾ। ਫਿਰ ਦੋ ਜਣੇ ਪਾ ਦੋ ਅੱਧਾ ਅੱਧਾ।
ਮੇਰੇ ਕੀ ਮੇਰਾ ਤਾਂ ਕਿਗਲੇ ਮੇਰਾ ਤਾਂ ਕਹਿਣਾ ਛੁੱਟਿਆ ਬਹੁਤੇ ਇੰਨੇ।
ਕਾਹਤੇ ਜੁੱਟੇ ਹੋਏ ਅਸੀਂ ਸਾਨੂੰ ਵੀ ਪਸਾਉਣਾ ਤਾਂ ਆ ਦੇਖ ਲੈ ਇੱਧਰ।
ਮੇਰੇ ਪਹਿਲਾਂ ਖਾਸੇ ਗਏ ਵੇ ਆ, ਮੇਰੇ ਪਹਿਲਾਂ ਖਾਸੇ ਗਏ ਵੇ।
ਮੈਂ ਵੀ ਪੰਜ ਹਜ਼ਾਰ ਹੀ ਕਿਹਾ ਪਿਆ ਉਹਨੂੰ ਬਸ,
ਮੈਨੂੰ ਕਹਿੰਦਾ ਤੂੰ ਰਹਿਣ ਦੇ ਸਰਦਾਰ ਜੀ, ਹੈਂ।
ਹਾਂ,
ਮੈਂ ਵੀ ਪੰਜ ਹਜ਼ਾਰ ਹੀ ਕਿਹਾ ਪਿਆ ਵੀ ਪੰਜ ਹਜ਼ਾਰ ਹੀ ਆ ਬਸ ਮੇਰੇ ਕੋਲ।
ਮੈਨੂੰ ਸੱਤ ਕਹਿੰਦਾ ਉਹ, ਕਹਿੰਦਾ ਅਰਸ਼ ਮੀਤੇ ਸੱਤ ਲਈ ਸਰਦਾਰ ਜੀ।
ਨਾ ਪੰਜ ਹਜ਼ਾਰ ਰੁਪਇਆ ਕਿਹਾ ਹੋਇਆ ਮੈਂ।
ਸੱਤ ਪੰਮਾ, ਦੋ ਪੰਮੇ ਨੂੰ ਕਿਹਾ ਮੈਂ ਹੁਣ, ਦੋ ਪੰਮੇ ਨੂੰ ਕਿਹੜਾ ਪੰਮਾ ਦੱਬਦਾ ਗੱਲ ਜੇ ਤੇ ਕੋਈ ਰੋਪੜ ਗਿਆ ਮੜ ਜਾ ਲਿਆ ਦੀ ਬੋਤਲ ਪਾਣੀ ਦੀ ਬੈਟਰੀ ਵਾਲੇ ਦੀ
ਫੇਰ ਫੇਰ ਨਹੀਂ ਤਾਂ ਫੇਰ ਨਹੀਂ ਤਾਂ ਪੈਣਾ ਜਿਹੜੀ ਉਹ ਤਾਂ ਇੱਥੇ ਜਾਂਦੇ ਹੋਏ ਫੜ ਲਈ ਜਾਂਦੇ ਮਨਸੂਏ ਤੇ ਆਪਾਂ ਇੱਧਰ ਨੂੰ ਇੱਧਰ ਨੂੰ ਘੁੰਮ ਚੱਲਦੇ ਆ, ਨਾਲੇ ਤੇਲ ਪਵਾ ਕੇ ਚੱਲਦੇ ਆ, ਨਾਲੇ ਤੇਲ ਪਵਾ ਕੇ ਜਾਣਾ, ਉਧਰ ਨੂੰ ਲੰਘ ਚੱਲਦੇ ਆ।
ਫੜ ਲਿਆ। ਮੈਂ ਚੱਲਿਆ, ਮੈਂ ਦੇਖਾਂ ਘਰਾਂ ਘਰ ਨੂੰ ਚੱਲਿਆ ਮੈਂ ਹੁਣ। ਜੇ ਹੁਣ ਭਾਈ ਆ ਗਿਆ, ਹੁਣ ਸਪਰੇਅ ਨਹੀਂ ਹੋਣੀ ਬਾਈ, ਹੁਣ ਤਾਂ ਮੀਂਹ
ਹੁਣ ਨਾ ਕਰਾਈ,
ਹੂੰ ਨਾ ਮੈਂ ਨਹੀਂ ਕਰਾਉਣਾ, ਕੱਲ ਧੁੱਪ ਹੈ ਯਾਰ ਸਾਰਾ ਦਿਨ, ਕੱਲ
ਦਾ ਨਹੀਂ ਪਤਾ ਹੈਗਾ।
ਕੱਲ ਨੂੰ ਧੁੱਪਾਂ, ਕੱਲ ਨੂੰ
ਕੱਲ ਨੂੰ ਕਰਾ ਦਿੰਦੇ ਆ, ਸਵੇਰੇ ਆ ਜਾ ਬਸ।
ਨੂੰ ਕਰਾ ਦੂੰਗਾ ਉਹਨੂੰ, ਕਹਿਣਾ ਕੱਲ ਨੂੰ ਸਵੇਰੇ ਆ ਜਾ,
ਇੱਥੇ ਦੀ ਲੱਗ ਜਾ ਕਰਨ, ਇੱਧਰ ਦੀ
ਪਿੰਡ ਕਰਾ ਕੇ ਉੱਥੇ ਕਰਾ ਕੇ ਨਿਬੇੜ ਦੇਣਾ ਪਰੇ ਬਸ।
ਇੱਥੇ ਲਿਆ ਪਹਿਲਾਂ, ਉਰੇ ਕਰਾ ਕੇ ਪਿੰਡ, ਪਿੰਡ ਦੇ ਬਾਅਦ ਚੱਲੀਆਂ ਕਿ ਚੱਲ ਹੁਣ ਛੁੱਟੀ
ਹੂੰ
ਹਾਂ
ਕਵੇ ਤੈਨੂੰ ਗੰਨੇ ਨੂੰ ਦੱਸ ਦੇ ਕਾਇ ਕਰਨਾ,
ਗੰਨੇ ਨੂੰ ਕਰਾ ਦਿੰਦੇ ਯਾਰ, ਹਜੇ ਹਜੇ ਮਹੀਨਾ ਪਿਆ ਏ।
ਕਰਾਉਣੀ ਪੈਣੀ ਐ ਉਹ ਗੰਨੇ ਨੂੰ ਕਰਾਉਣੀ ਪੈਣੀ ਬਾਈ।
ਪੰਮੇ ਬਾਈ ਆਗ ਉਹ ਸਪਰੇਅ ਕਰਾਈ ਜਿਹੜੀ ਆਗ ਕਾਲਾ ਕਰ ਦਵੇ, ਜਮਾਂ ਹੀ ਕਾਲਾ ਆਗ ਚਾਹੀਦਾ ਮੈਨੂੰ।
ਆ ਜਮਾ ਹੀ ਸੱਪ ਵਰਗਾ ਲੈ ਹੋ ਗਿਆ, ਲੈ ਫਿਰ
ਹਾਂ ਬਸ ਬਹੁਤ ਸਪਰੇਅ ਕਰਨੀ ਆ।
ਹੋ ਗਿਆ, ਕਰਤਾ ਤੈਨੂੰ ਕਹਿ ਦਿੱਤਾ ਵੀ ਕਾਲਾ ਨਾਗ ਵਰਗਾ ਗੰਨਾ ਹੋਊਗਾ ਤੇਰਾ ਹਫਤੇ ਵਿੱਚ।
ਬਸ ਠੀਕ, ਬਸ ਠੀਕ ਹੈ,
ਹੋਰ ਦੱਸ,
ਬਸ ਠੀਕ,
ਚੱਲ ਫੇਰ ਚੱਲੀਏ, ਚੱਲ ਬਈ।
ਤੈਨੂੰ ਚੀਜ਼ਾਂ ਵੀ ਹੈਗੀਆਂ ਦੇਣੀਆਂ, ਮੈਂ ਫਿਰ ਇੱਕ ਪੈਕਟ ਤੈਨੂੰ ਆਪਣੇ ਕੋਲ ਤੇ ਦਊਂਗਾ।
ਬਸ ਠੀਕ ਆ।
ਇਹੀ ਫੈਕਟਰੀ ਲਾਈ ਵੀ ਤੇ
ਇਹ ਹੈ ਲਕੋ
ਹੈ ਯਾਰ
ਦੇਖ ਲੈ ਹਾਂ
ਲਕੋ ਕੇ ਕਰਦਾ ਵੇ ਤੇ ਸਪਰੇਅ ਆ।
ਫਿਰ ਮੈਂ ਦੇਣਾ ਨਹੀਂ ਹੈਗਾ, ਫਿਰ ਉਹ ਪੈਕਟ ਹੁਣ ਨੰਗਾ ਹੋ ਜਾਣਾ ਨਾ, ਮੈਂ ਉਹ ਪੈਕਟ ਨਹੀਂ ਹੁਣ ਤੈਨੂੰ ਦੇਣਾ।
ਫੈਕਟਰੀ ਲਾਈ ਵੀ ਤੇ।
ਨਹੀਂ ਨਹੀਂ ਮੈਂ ਉਹਦੀ ਵੀਡੀਓ ਨਹੀਂ ਬਣਾਉਣੀ।
ਨਾ ਉਹ ਪੈਕਟ ਨਹੀਂ ਮੈਂ ਤੈਨੂੰ ਹੁਣ ਦੇਣਾ। ਫਿਰ ਤੂੰ ਕਹਿੰਦਾ ਫੈਕਟਰੀ ਲਾਈ ਵੀ, ਮੈਂ ਆਨਲਾਈਨ ਮੰਗਾ ਕੇ ਰੱਖ ਲੈਂਦਾ, ਉਰੇ ਮਿਲਦਾ ਨਹੀਂ।
ਠੀਕ ਹੈ
ਅੱਛਾ
ਹਾਂ
ਬਸ ਦੇ ਦੀ ਪੈਕਟ ਮੈਨੂੰ ਉਹ, ਬਸ ਗੰਨਾ ਕਾਲਾ ਚਾਹੀਦਾ ਮੈਨੂੰ।
ਉਰੇ ਮਿਲਦਾ ਨਹੀਂ ਸਮਾਨ,
ਠੀਕ ਹੈ, ਠੀਕ ਹੈ,
ਠੀਕ ਆ
ਉਰੇ ਜੇ ਮਿਲਦਾ ਹੋਵੇ ਫਿਰ ਗੱਲੇ ਕਿਹੜੀ ਆ, ਜਿਹਦੇ ਕਰਕੇ ਉਹ ਮੈਂ ਵਾਲਾ ਮੰਗਾ ਕੇ ਰੱਖਿਆ ਵਾ ਖਾਸਾ ਹੀ।
ਹੂੰ
ਮੈਂ ਮੰਗਾ ਲਿਆ ਤਾਂ ਪੰਦਰਾਂ ਦਸ ਪੰਦਰਾਂ ਪੈਕਟ ਮੰਗਾ ਲਏ ਤੇ ਪਿਛਲੇ ਸਾਲ ਵੀ ਕਰੀ ਗਏ, ਐਤਕੀ ਵੀ ਆ ਦੋ ਤਿੰਨ ਸਾਲ ਦੀ ਡੇਟ ਹੁੰਦੀ, ਕਿਉਂਕਿ ਫਰਟੀਲਾਈਜ਼ਰ ਹੁੰਦਾ, ਇਹਦੀ ਡੇਟ ਤਾਂ ਕਾਫੀ ਟਾਈਮ ਹੁੰਦੀ ਆ ਰੇਰੂ ਦੀ।
ਠੀਕ ਹੈ, ਆਹੋ
ਮੰਗਾ ਲਏ ਤੇ ਮੈਂ ਕਿਹਾ ਚੱਲ ਬਈ ਕੰਮ ਆਊ।
ਚੱਲ ਠੀਕ ਆ ਫਿਰ,
ਠੀਕ ਹੈ ਜੀ।
ਚੱਲ ਚੱਲੀਏ ਫਿਰ,
ਚੰਗਾ ਬਾਈ ਪੰਮੇ, ਸਾਧੂ ਚੱਲਦੇ ਭਲੇ, ਨਗਰੀ ਬਸਦੀ
ਚੰਗਾ ਜੀ।
ਚਲੋ ਠੀਕ ਆ ਜੀ ਫਿਰ, ਸਤਿ ਸ੍ਰੀ ਅਕਾਲ ਜੀ।
ਭਲੀ। ਸਤਿ ਸ੍ਰੀ ਅਕਾਲ ਜੀ।
ਬਾਕੀ।